ਜਿਹੜਾ ਬੰਦਾ ਹੀ ਪੰਜਾਬੋਂ ਬਾਹਰੋਂ ਆਇਆ, ਜਿਹਦੇ ਬਾਰੇ ਸਾਨੂੰ ਪਤਾ ਹੀ ਕੁਝ ਨਹੀਂ ਕਿ ਪੰਜਾਬ ਤੋਂ ਬਾਹਰ ਕਿਹੜੇ ਸ਼ਹਿਰ ਤੋਂ ਆਇਆ, ਉਹ ਨਿਰਭਇਆ ਕਾਂਡ ਵੇਖ ਲਓ, ਜਿਹੜਾ ਬੱਸ 'ਚ ਰੇਪ ਕੀਤਾ, ਉਸ ਤੋਂ ਬਾਅਦ ਉਹਦੇ ਪ੍ਰਾਈਵੇਟ ਪਾਰਟ 'ਚ ਲੋਹੇ ਦੇ ਸਰੀਏ ਵਾੜੇ।
ਹੂੰ। ਹਾਂ।
ਉਹ ਤੁਸੀਂ ਉਹਦੀ ਜਦੋਂ ਤੁਸੀਂ ਵੇਖ ਲਓ ਉਹਦਾ ਪਿੰਡ ਕਿੱਥੇ ਸੀ, ਉਹ ਦੋ ਨਦੀਆਂ ਪਾਰ ਕਰਕੇ ਜਾਣਾ ਪੈਂਦਾ, ਜਿੱਥੇ ਚਿੱਠੀ ਵੀ ਪੰਦਰਾਂ ਦਿਨ ਬਾਅਦ ਜਾਂਦੀ ਹੈ। ਸੋ ਇਹੋ ਜਿਹੇ ਬੰਦੇ ਕ੍ਰਾਈਮ ਕਰਕੇ ਆਏ ਨੇ ਕਿ ਕਿੱਦਾਂ ਆਏ ਨੇ? ਸਾਡੇ ਪੰਚਾਂ ਸਰਪੰਚਾਂ ਨੂੰ ਤੇ ਐਮਐਲਏ ਨੂੰ ਆਪਣੀ ਵੋਟਾਂ ਦੀ ਭੁੱਖ ਪਈ ਸੀ।
ਹੂੰ।
ਇਹਨਾਂ ਨੇ ਬੰਦਾ ਨਹੀਂ ਵੇਖਿਆ, ਕੁਝ ਨਹੀਂ ਵੇਖਿਆ, ਲਾ ਮੋਹਰ, ਬਣਾ ਇਹਦੀ ਵੋਟ, ਦਵਾ ਇਹਨੂੰ ਅਨਅਪਰੂਵਡ ਕਲੋਨੀ 'ਚ ਵੀ ਬਿਜਲੀ ਦਾ ਕਨੈਕਸ਼ਨ ਕਿ ਮੈਨੂੰ ਵੋਟਾਂ ਮਿਲ ਜਾਣ। ਅੱਜ ਇਹੋ ਇਹੋ ਜਿਹੇ ਵੀ ਬੰਦੇ ਆਏ ਨੇ ਜਿਹੜੇ ਤਿੰਨ ਤਿੰਨ ਲੱਖ ਰੁਪਏ ਤਨਖਾਹ ਲੈ ਰਹੇ ਨੇ ਮਹੀਨੇ ਦੀ, ਕਿਉਂਕਿ ਉਹ ਕੰਮ ਕਰ ਰਹੇ ਨੇ। ਤੇ ਇਹੋ ਜਿਹੇ ਵੀ ਆਏ ਨੇ ਜਿਹੜੇ ਉੱਥੋਂ ਚੋਰੀਆਂ, ਡਕੈਤੀਆਂ, ਅਨਪੜ੍ਹ, ਕਤਲ ਕਰਕੇ ਉੱਥੋਂ ਭੱਜੇ ਨੇ। ਯੂਪੀ ਪੁਲਿਸ ਉਹਨਾਂ ਨੂੰ ਫੜਨਾ ਨਹੀਂ ਚਾਹੁੰਦੀ ਔਰ ਕਿਸੇ ਨੇ ਕਿਸੇ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ। ਜਿੰਨੇ ਵੀ ਇਹੋ ਜਿਹੇ ਛਲਾਰੂ ਨੇ, ਉਹਦੇ 'ਚ ਪੰਜਾਬੀ ਵੀ ਨੇ, ਵੀ ਤੁਹਾਨੂੰ ਦੱਸਦਾ ਜਿਹੜੇ ਪੰਜਾਬ 'ਚ ਰਹਿ ਰਹੇ ਨੇ, ਉਹਦੇ ਵਿੱਚ ਪ੍ਰਵਾਸੀ ਵੀ ਨੇ।
ਹੂੰ।
ਮੈਂ ਕਿਸੇ ਇੱਕ ਸਟੇਟ ਦੀ ਗੱਲ ਨਹੀਂ ਕਰਦਾ, ਪਰ ਉਹਨਾਂ ਲੋਕਾਂ ਨੇ ਇੱਥੋਂ ਕ੍ਰਾਈਮ ਕਰਦੇ ਆ, ਮੁੜ ਕੇ ਪਿੰਡ ਭੱਜ ਜਾਂਦੇ ਆ। ਇਹ ਜਨਤਾ ਨੂੰ ਵੀ ਪਤਾ ਕੀ ਹੁੰਦਾ। ਪਰ ਜਦੋਂ ਸਾਡੀ ਐਡਮਿਨਿਸਟ੍ਰੇਸ਼ਨ ਮਾੜੀ ਹੋ ਗਈ ਹੈ, ਸਾਡੀ ਪੋਲੀਟੀਕਲ ਪਾਰਟੀਆਂ ਗਲਤ ਸਪੋਰਟ ਕਰਨ ਲੱਗ ਪਈਆਂ।
ਜਿਹੜਾ ਇਹ ਤਸਦੀਕ ਵਾਲਾ, ਇਹਨੂੰ ਅ, ਕਾਨੂੰਨੀ ਰੂਪ ਦੇ ਵਿੱਚ ਕੋਈ ਕਿਸੇ ਦੀ ਤਸਦੀਕ ਰੋਕ ਸਕਦਾ, ਯਾਨੀ ਕਿ ਉਹ ਜਿੰਨੇ- ਅ, ਕਹਿ ਸਕਦਾ ਵੀ ਮੈਂ ਨਹੀਂ ਜਾਣਦਾ ਇਹਨਾਂ ਨੂੰ?
ਬਿਲਕੁਲ ਕਹਿ ਸਕਦਾ ਜੀ, ਉਹ ਤੇ ਤਸਦੀਕ ਇਹਦੀ ਮਰਜ਼ੀ ਹੈ ਕਿ ਮੈਂ ਤਸਦੀਕ ਇਹਨੂੰ ਕਰਨਾ ਹੈ ਕਿ ਮੈਂ ਇਹਨੂੰ ਨਹੀਂ ਕਰਨਾ। ਪਰ ਅੱਜ ਅੱਜ ਤਸਦੀਕੀਆਂ ਦਾ ਇਹ ਹਾਲ ਹੈ, ਕਚਹਿਰੀ ਚਲ ਜਾਓ, ਪੰਜਾਹ ਰੁਪਏ 'ਚ ਤਸਦੀਕੀਆ ਮਿਲ ਜਾਂਦਾ।
ਹੂੰ।
ਇਹੋ ਇਹੋ ਜਿਹੇ ਨੰਬਰਦਾਰ ਬੈਠੇ ਨੇ ਪਿੰਡਾਂ 'ਚ, ਉਹ ਉਹ ਆ ਕੇ ਕਚਹਿਰੀ ਰੋਜ਼ ਸਵੇਰੇ ਇਸੇ ਕੰਮ ਨੂੰ ਬਹਿ ਜਾਂਦੇ ਨੇ ਕਿ ਸ਼ਾਮ ਤੱਕ ਪੰਜ ਗਵਾਹੀਆਂ ਪਵਾਉਣੀਆਂ। ਤੁਸੀਂ, ਮੈਂ ਕਹਿੰਦਾ ਚੈਲੰਜ ਕਰਦਾ, ਕੋਈ ਹਜ਼ਾਰ ਰਜਿਸਟਰੀ ਚੁੱਕ ਲਓ, ਇੱਕ ਹਜ਼ਾਰ ਰਜਿਸਟਰੀ, ਤੇ ਕੋਈ ਪੰਜ ਰਜਿਸਟਰੀਆਂ ਵਿਖਾ ਦਿਓ ਜਿਹਦੇ ਤੇ ਤਸਦੀਕੀਆ ਜੈਨੂਅਨ ਹੋਏਗਾ।
ਕਿ ਆਇਡੈਂਟੀਫਿਕੇਸ਼ਨ ਹਰ ਇੱਕ ਬੰਦੇ ਦੀ ਜੇ ਉਹ ਸਖਤਾਈ ਨਾਲ ਉਹ ਵੀ ਹੋ ਜੇ ਤਾਂ ਫਿਰ ਕ੍ਰਾਈਮ ਅੱਧਾ ਠੱਲ ਪੈ ਸਕਦੀ ਹੈ, ਡਰ ਪੈ ਜਾਊਗਾ ਫਿਰ।
ਭਾਜੀ ਹੰਡਰਡ ਪਰਸੈਂਟ ਹੋ ਜਾਏਗੀ। ਪਹਿਲਾਂ ਤਾਂ ਪੁਲਿਸ ਵੈਰੀਫਿਕੇਸ਼ਨ ਜੈਨੂਅਨ ਹੋਵੇ। ਅੱਜ ਪੁਲਿਸ ਵੈਰੀਫਿਕੇਸ਼ਨ ਕਿਵੇਂ ਹੁੰਦੀ ਹੈ? ਮੈਂ ਆਪਣੇ ਕਿਰਾਏਦਾਰਾਂ ਦੀ ਕਰਾਈ, ਪਹਿਲਾਂ ਤਾਂ ਮੈਂ ਧੱਕੇ ਖਾਦੇ ਜਾ ਕੇ ਥਾਣੇ।
ਹੂੰ।
ਉਹ ਕਹਿੰਦਾ ਸੀ ਪੀ ਆਰ ਸੀ ਬ੍ਰਾਂਚ ਚੱਲ ਜਾਓ, ਬ੍ਰਾਂਚ ਵਾਲੇ ਕਹਿੰਦੇ ਸਾਡੇ ਕੋਲ ਫਾਰਮ ਨਹੀਂ ਹੈਗਾ, ਉੱਥੋਂ ਲੈ ਲਓ, ਉੱਥੋਂ ਲੈ ਲਓ। ਤੇ ਹੈਗਾ
ਇਹ ਬੜਾ ਪੰਗਾ ਫਿਰ। ਖੈਰ ਇਹ ਹੈਗਾ ਵੀ ਇਹ ਕਹਿ ਦਿੰਦੇ ਨੇ ਪੁਲਿਸ ਵੈਰੀਫਿਕੇਸ਼ਨ, ਜਿਵੇਂ ਤੁਸੀਂ ਵੀ ਕਹਿ ਤੀ, ਪਰ ਇਹ ਕਰਾਉਣੀ ਬਹੁਤ ਔਖੀ ਹੈ।
ਇੱਥੇ ਆ ਕੇ ਇਸੇ ਇਹੋ ਜਿਹੇ ਕਿਸੇ ਪੋਲੀਟੀਕਲ ਛਲਾਰੂਆਂ ਪਿੱਛੇ ਲੱਗ ਕੇ ਤੁਹਾਡਾ ਇੱਕ ਆਧਾਰ ਕਾਰਡ ਅੰਬਾਲੇ ਦਾ ਬਣ ਚੁੱਕਾ, ਉਹ ਆਧਾਰ ਕਾਰਡ ਵੇਖੋਗੇ, ਉੱਥੇ ਪੁਲਿਸ ਇਨਕੁਆਇਰੀ ਨਹੀਂ ਜੈਨੂਅਨ ਹੋਣੀ। ਇਹ ਪੁੱਛੋ ਕਿ ਤੇਰਾ ਫਾਦਰ ਕਿੱਥੇ ਰਹਿੰਦਾ, ਤੇਰਾ ਮਾਮਾ ਕਿੱਥੇ ਰਹਿੰਦਾ। ਇਹ ਦੋ ਬੰਦਿਆਂ ਦਾ ਨਾਂ ਤੇ ਉਹਨਾਂ ਦਾ ਐਡਰੈਸ ਲਿਖੋ, ਉਹਨਾਂ ਦਾ ਥਾਣਾ ਲਿਖੋ ਔਰ ਉਸ ਤੋਂ ਬਾਅਦ ਆਪਣਾ ਲਿਖੋ ਵੀ ਇਹ ਬੰਦੇ ਨੂੰ ਮੈਂ ਆਪਣਾ ਘਰ ਕਿਰਾਏ ਤੇ ਦਿੱਤਾ ਆ, ਇਹਨੇ ਆਈਡੀ ਪ੍ਰੂਫ ਦਿੱਤੇ ਨੇ। ਉਹ ਲਾ ਕੇ ਤੇ ਤੁਸੀਂ ਬਾਈ ਰੁਪਏ ਖਰਚ ਕੇ ਥਾਣੇ ਦੇ ਨਾਂ ਤੇ ਰਜਿਸਟਰੀ ਕਰਾ ਦਿਓ, ਧੱਕੇ ਖਾਣ ਦੀ ਲੋੜ ਨਹੀਂ।
ਐਸਐਚਓ ਸਾਹਿਬ ਦੇ ਜਾਂ ਮੁਨਸ਼ੀ ਦੇ?
ਐਸਐਚਓ ਦੇ ਨਾਂ ਤੇ ਭੇਜਣੀ, ਉਹ ਮਾਲਕ ਦੇ ਐਸਐਚਓ ਹੀ ਹੁੰਦਾ ਨਾ ਉਸ ਦਾ। ਐਸਐਚਓ ਥਾਣਾ ਫਲਾਣਾ ਅੰਮ੍ਰਿਤਸਰ ਲਿਖ ਕੇ ਤੇ ਨਾਲ ਉਹ ਫਾਰਮਾਂ ਦੀ ਸਾਰਿਆਂ ਦੀ ਕਾਪੀ ਰੱਖ ਲਓ, ਜਿਹੜੀ ਬਾਈ ਰੁਪਏ ਦੀ ਰਸੀਦ ਲਾਓਗੇ ਉਹਦੀ ਆਪਣੇ ਕੋਲ ਚਿਪਕਾ ਲਓ, ਤੁਹਾਨੂੰ ਕਿਤੇ ਧੱਕੇ ਖਾਣ ਦੀ ਲੋੜ ਨਹੀਂ।
ਉੱਥੇ
ਆਪਣੀ ਵੋਟ ਦੇ ਲਾਲਚ ਵਿੱਚ ਆਪਣਾ ਜ਼ਮੀਰ ਵੇਚਦੇ ਨੇ ਲੋਕ। ਇਹਦੇ ਵਾਸਤੇ ਬੈਸਟ ਮੈਂ ਪੰਜਾਬ ਦੀ ਸਰਕਾਰ ਜੇ ਪ੍ਰੋਗਰਾਮ ਸੁਣੇ, ਵੈਂਡਰ ਡਿਵੈਲਪਮੈਂਟ ਪਾਲਿਸੀ ਕ੍ਰੀਏਟ ਕਰ ਦਿਓ, ਨਹੀਂ ਹੈਗੀ ਮੈਂ ਭੇਜ ਦਿੰਦਾ। ਆਪਣਾ ਜ਼ਮੀਰ ਜਗਾਓ ਵੀ ਠੀਕ ਹੈ ਤੁਸੀਂ ਨਹੀਂ ਜਾਣਦੇ, ਹੁਣ ਮੈਂ ਤੁਹਾਨੂੰ ਜਾਣਦਾ, ਤੁਹਾਡੀ ਗੁੱਡਵਿਲ ਤੇ ਤੁਹਾਡੀ ਵਾਈਫ ਨੂੰ ਮੈਂ ਅਟੈਸਟ ਕਰ ਸਕਦਾ, ਮੈਂ ਵਕੀਲ ਹਾਂ, ਮੈਂ ਕਰ ਸਕਦਾ, ਪਰ ਮੈਂ ਉਦੋਂ ਤੱਕ ਅਟੈਸਟ ਕਰਾਂ ਕਿ ਜਿਸ ਬੰਦੇ ਨੂੰ ਮੈਂ ਕੱਲ੍ਹ ਨੂੰ ਫੜ ਸਕਾਂ। ਜੇ ਮੈਂ ਤੁਹਾਨੂੰ ਫੜ ਹੀ ਨਹੀਂ ਸਕਦਾ ਤੇ ਮੈਂ ਤੁਹਾਨੂੰ ਕਿੱਦਾਂ ਕਰਾਂ? ਮੈਨੂੰ ਤੁਹਾਡਾ ਕੁਛ ਤੇ ਅਤਾ ਪਤਾ ਪਤਾ ਹੋਣਾ ਚਾਹੀਦਾ ਨਾ ਵੀ ਡੈਡੀ ਦਾ ਨੰਬਰ ਕੀ ਹੈ, ਭਰਾ ਦਾ ਨੰਬਰ ਕੀ ਹੈ, ਚਾਚਾ ਕਿੱਥੇ ਰਹਿੰਦਾ ਹੈ।
Hoshiarpur ਦੇ ਵਿੱਚ ਸਾਹਮਣੇ ਆਈ ਘਟਨਾ ਤੋਂ ਬਾਅਦ ਜੇ ਦੇਖੀਏ ਤਾਂ ਲਗਾਤਾਰ ਪ੍ਰਵਾਸੀਆਂ ਦਾ ਵਿਰੋਧ ਹੋ ਰਿਹਾ ਹੈ। ਹਾਲਾਂਕਿ ਇਹਦੇ ਸਭ ਦੇ ਵਿੱਚ ਦੇਖੀਏ ਤਾਂ ਇਹ ਕੋਈ ਨਵਾਂ ਨਹੀਂ, ਇਦੋਂ ਪਹਿਲਾਂ ਵੀ ਕਈ ਵਾਰੀ ਕਈ ਮਸਲੇ ਉੱਠੇ ਨੇ ਤੇ ਉਦੋਂ ਬਾਅਦ ਦੇ ਵਿੱਚ ਭਾਵੁਕ ਹੋ ਕੇ ਜਦੋਂ ਲੋਕ ਕਈ ਵਾਰ ਆਪਣੇ ਤੌਰ ਦੇ ਉੱਤੇ ਪੰਚਾਇਤੀ ਸਖਤ ਫੈਸਲੇ ਲੈ ਲੈਂਦੇ ਨੇ, ਫਿਰ ਕੋਰਟਾਂ ਦੀ ਵੀ ਕਈ ਵਾਰੀ ਝਾੜ ਪਈ ਹੈ ਤੇ ਉਦੋਂ ਬਾਅਦ ਦੇ ਵਿੱਚ ਉਹ ਫੈਸਲੇ ਬਦਲਣੇ ਪਏ ਨੇ। ਇਸ ਵਾਰੀ ਸ਼ੁਰੂਆਤ ਇਸ ਚੀਜ਼ ਨੂੰ ਲੈ ਕੇ ਹੋਈ ਹੈ। Hoshiarpur ਦੇ ਜਿਹੜੇ ਕਈ ਪਿੰਡ ਜਾਂ ਐਮਸੀ ਜਾਂ ਪੰਚ ਸਰਪੰਚ ਦੇਖਣ ਨੂੰ ਆਏ, ਉਹ ਕਹਿੰਦੇ ਕਿ ਅਸੀਂ ਤਸਦੀਕ ਨਹੀਂ ਕਰਾਂਗੇ, ਯਾਨੀ ਕਿ ਅਸੀਂ ਵੀ ਲੀਗਲ ਵੇ ਦੇ ਨਾਲ ਹੁਣ ਜਵਾਬ ਦੇਵਾਂਗੇ, ਕਿਉਂਕਿ ਜੋ ਉਸ ਬੱਚੇ ਦੇ ਨਾਲ ਹੋਇਆ ਉਹਦੀ ਗੱਲ ਸੁਣ ਕੇ, ਉਹਨੂੰ ਦੇਖ ਕੇ ਹਰ ਕਿਸੇ ਦੀ ਅੱਖ ਭਰ ਆਉਂਦੀ ਹੈ, ਕਿਉਂਕਿ ਹਾਲਾਤ ਜਿਸ ਤਰ੍ਹਾਂ ਦੇ ਨਾਲ ਉੱਥੇ ਬਣੇ ਹੋਏ ਨੇ, ਅੱਜ ਵੀ ਸਿਚੁਏਸ਼ਨ ਬੜੀ ਜੇ ਦੇਖੀਏ ਨਾਜ਼ੁਕ ਹੈ। ਪਰ ਨਾਲ ਨਾਲ ਇਹ ਵੀ ਹੈ ਕਿ ਇੱਕ ਬੰਦੇ ਦੇ ਨਾਲ ਤੁਸੀਂ ਸਾਰਿਆਂ ਨੂੰ ਨਹੀਂ ਗਲਤ ਕਹਿ ਸਕਦੇ। ਪਰ ਇਹ ਜਿਹੜਾ ਮਸਲਾ ਪੰਜਾਬ 'ਚ ਉੱਠਣਾ ਸ਼ੁਰੂ ਹੋਇਆ, ਇੰਨੇ ਜੇ ਕਹੀਏ ਪੜਾਵ ਦਰ ਪੜਾਵ ਸਾਹਮਣੇ ਆ ਰਹੇ ਨੇ, ਤਾਂ ਇਹਦਾ ਲੀਗਲ ਵੇ ਕੀ ਇਹ ਠੀਕ ਹੈ ਜਿਹੜਾ ਹੁਣ ਉਹਨਾਂ ਨੇ ਸ਼ੁਰੂਆਤ ਕਰੀ ਹੈ? Advocate Sunil Mallan ਸਾਡੇ ਨਾਲ ਨੇ। ਮੱਲਨ ਸਾਹਿਬ, ਇਹ ਮਸਲੇ ਤਾਂ ਦੇਖੀਏ ਮਹੀਨੇ ਕੁ ਬਾਅਦ ਉੱਠ ਖੜਦਾ ਕੋਈ ਨਾ ਕੋਈ ਇਹੋ ਜਿਹਾ ਮਸਲਾ। ਉਦੋਂ ਬਾਅਦ ਦੇ ਵਿੱਚ ਪਹਿਲਾਂ ਤਾਂ ਲੋਕਾਂ ਨੇ ਭਾਵੁਕ ਹੋ ਕੇ ਖਾਸੇ ਸਖਤ ਫੈਸਲੇ ਲਏ, ਹਾਈ ਕੋਰਟ ਨੇ ਵੀ ਝਾੜਾਂ ਲਾਈਆਂ, ਉਦੋਂ ਬਾਅਦ ਦੇ ਵਿੱਚ ਫੈਸਲੇ ਵਾਪਸ ਹੋ ਜਾਂਦੇ ਨੇ ਪੰਚਾਇਤੀ। ਇਸ ਵਾਰੀ ਜਿਹੜਾ ਇਹ ਮਸਲਾ ਆਇਆ ਕਿ ਤਸਦੀਕ ਨਹੀਂ ਕਰਾਂਗੇ, ਇਹਨੂੰ ਲੀਗਲੀ ਤੌਰ ਦੇ ਉੱਤੇ ਕਿੰਨਾ ਠੀਕ ਜਾਂ ਗਲਤ ਮੰਨ ਸਕਦੇ ਹਾਂ?
ਦੇਖੋ, ਤਸਦੀਕ ਕਰਨਾ, ਅਟੈਸਟ ਕਰਨਾ, ਮੈਂ ਹੁਣ ਸੁਮਿਤ ਨੂੰ ਜਾਣਦਾ ਪਿਛਲੇ ਚਾਰ ਸਾਲ ਤੋਂ, ਪੰਜ ਸਾਲ ਤੋਂ ਮੈਂ ਤੁਹਾਡਾ ਵਾਕਫ ਹਾਂ, ਪਰ ਮੈਨੂੰ ਤੁਹਾਡੇ ਪਾਪਾ ਬਾਰੇ ਨਹੀਂ ਪਤਾ, ਤੁਹਾਡੀ ਵਾਈਫ ਬਾਰੇ ਨਹੀਂ ਪਤਾ, ਤੁਹਾਡੇ ਬੱਚਿਆਂ ਬਾਰੇ ਨਹੀਂ ਪਤਾ, ਤੁਹਾਡੀ ਸੋਸ਼ਲ ਬੈਕਗਰਾਉਂਡ ਬਾਰੇ ਨਹੀਂ ਪਤਾ, ਪਰ ਮੈਂ ਸੁਮਿਤ ਕੁਮਾਰ ਸੁਮਿਤ ਸਿੰਘ ਨੂੰ ਤਾਂ ਚੰਗੀ ਤਰ੍ਹਾਂ ਜਾਣਦਾ। ਡਿਸਕ੍ਰਿਸ਼ਨ ਮੇਰੀ ਹੈ ਨਾ ਕਿ ਮੈਂ ਤੁਹਾਨੂੰ, ਅੱਛਾ ਫਿਰ ਤੁਹਾਡੀ ਬੈਕਗਰਾਉਂਡ ਨਹੀਂ ਜਾਣਦਾ ਕਿ ਤੁਸੀਂ ਪਟਿਆਲੇ ਦੇ ਹੋ, ਸੰਗਰੂਰ ਦੇ ਹੋ, ਅੰਮ੍ਰਿਤਸਰ ਦੇ ਹੋ, ਕਿੱਥੋਂ ਦੇ ਹੋ। ਇਹ ਤੇ ਆਪਣੇ ਪੰਜਾਬ ਪੰਜਾਬ ਦੀ ਗੱਲ। ਫਿਰ ਵੀ ਮੇਰਾ ਦੋ ਘੰਟੇ ਦਾ ਸਫ਼ਰ ਹੈ, ਮੈਂ ਜਾ ਕੇ ਵੈਰੀਫਾਈ ਕਰ ਰਹਾ। ਮੰਨ ਲਓ ਮੇਰੇ ਕੋਲ ਤੁਹਾਡੇ ਬਾਰੇ ਗਲਤ ਗਵਾਹੀ ਦਿੱਤੀ ਗਈ ਜਾਂ ਗਲਤ ਅਟੈਸਟੇਸ਼ਨ ਕਰ ਲਈ, ਜਿਹੜਾ ਬੰਦਾ ਹੀ ਪੰਜਾਬੋਂ ਬਾਹਰੋਂ ਆਇਆ, ਜਿਹਦੇ ਬਾਰੇ ਸਾਨੂੰ ਪਤਾ ਹੀ ਕੁਝ ਨਹੀਂ ਕਿ ਪੰਜਾਬ ਤੋਂ ਬਾਹਰ ਕਿਹੜੇ ਸ਼ਹਿਰ ਤੋਂ ਆਇਆ, ਉਹ ਨਿਰਭਇਆ ਕਾਂਡ ਵੇਖ ਲਓ, ਜਿਹੜਾ ਬੱਸ 'ਚ ਰੇਪ ਕੀਤਾ, ਉਸ ਤੋਂ ਬਾਅਦ ਉਹਦੇ ਪ੍ਰਾਈਵੇਟ ਪਾਰਟ 'ਚ ਲੋਹੇ ਦੇ ਸਰੀਏ ਵਾੜੇ, ਉਹ ਤੁਸੀਂ ਉਹਦੀ ਜਦੋਂ ਤੁਸੀਂ ਵੇਖ ਲਓ ਉਹਦਾ ਪਿੰਡ ਕਿੱਥੇ ਸੀ, ਉਹ ਦੋ ਨਦੀਆਂ ਪਾਰ ਕਰਕੇ ਜਾਣਾ ਪੈਂਦਾ, ਜਿੱਥੇ ਚਿੱਠੀ ਵੀ ਪੰਦਰਾਂ ਦਿਨ ਬਾਅਦ ਜਾਂਦੀ ਹੈ। ਸੋ ਇਹੋ ਜਿਹੇ ਬੰਦੇ ਕ੍ਰਾਈਮ ਕਰਕੇ ਆਏ ਨੇ ਕਿ ਕਿੱਦਾਂ ਆਏ ਨੇ? ਪਹਿਲਾਂ ਦੇ ਪਿੰਡਾਂ ਤੋਂ ਪਹਿਲਾਂ ਇਕੱਲੇ ਪੰਜਾਬ ਦੇ ਸ਼ਹਿਰਾਂ 'ਚ ਆਏ ਸੀ, ਜਿੱਥੇ ਰਿਕਸ਼ਾ ਚਲਾਉਣਾ, ਸਬਜ਼ੀ ਵੇਚਣੀ, ਇੱਦਾਂ ਦੇ ਦੋ ਕੰਮ ਕਰਦੇ ਸੀ। ਫਿਰ ਧੀਰੇ ਧੀਰੇ ਸਾਡੇ ਪਿੰਡਾਂ 'ਚ ਸਾਡੇ ਜੱਟ ਸਿੱਖ ਜਿਹੜੇ ਨੇ ਉਹ ਬਣ ਗਏ ਨਵਾਬ, ਅਤੇ ਉਹਨਾਂ ਨੇ ਕਿਹਾ ਲੈ ਵੀ ਬੰਦਾ ਰੱਖ ਲਓ ਅਤੇ ਉਹ ਸਾਰਾ ਦਿਨ ਕੰਮ ਕਰੀ ਜਾਊਗਾ। ਇਹਨਾਂ ਨੇ ਉੱਥੇ ਕੰਮ ਕਰਨਾ ਸ਼ੁਰੂ ਕਰਤਾ, ਮੁੜ ਕੇ ਪਿੰਡਾਂ 'ਚ ਹੀ ਉੱਥੇ ਘਰ ਬਣ ਗਏ ਮੁਫਤ 'ਚ।
ਫਿਰ ਪਿੰਡਾਂ 'ਚ ਆਧਾਰ ਕਾਰਡ ਬਣ ਗਏ ਸਾਡੇ। ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਤਕਲੀਫ ਹੋਣੀ ਹੈ, ਸਾਡੇ ਪੰਚਾਂ ਸਰਪੰਚਾਂ ਨੂੰ ਤੇ ਐਮ ਐਲ ਏ ਨੂੰ ਆਪਣੀ ਵੋਟਾਂ ਦੀ ਭੁੱਖ ਪਈ ਸੀ। ਇਹਨਾਂ ਨੇ ਬੰਦਾ ਨਹੀਂ ਵੇਖਿਆ, ਕੁਛ ਨਹੀਂ ਵੇਖਿਆ, ਲਾ ਮੋਹਰ, ਬਣਾ ਇਹਦੀ ਵੋਟ, ਦਵਾ ਇਹਨੂੰ ਅਨਅਪਰੂਵਡ ਕਲੋਨੀ 'ਚ ਵੀ ਬਿਜਲੀ ਦਾ ਕਨੈਕਸ਼ਨ ਕਿ ਮੈਨੂੰ ਵੋਟਾਂ ਮਿਲ ਜਾਣ।
ਹੂੰ
ਆਪਣੀਆਂ ਵੋਟਾਂ ਦੇ ਚੱਕਰ 'ਚ ਇਹਨਾਂ ਦਾ ਪਲਾਇਨ ਹੋਣਾ ਸ਼ੁਰੂ ਹੋ ਗਿਆ। ਇੱਕ ਬੰਦੇ ਨੇ ਦਸ ਬੰਦੇ, ਕਿਉਂਕਿ ਦੇਖੋ ਅੱਜ ਮੇਰੇ ਘਰ 'ਚ ਵੀ ਲੋੜ ਹੈ, ਮੈਨੂੰ ਸਫਾਈ ਵਾਲਾ ਵੀ ਚਾਹੀਦਾ, ਮੈਨੂੰ ਰੋਟੀ ਬਣਾਉਣ ਵਾਲਾ ਵੀ ਚਾਹੀਦਾ ਹੈ, ਮੈਨੂੰ ਹਰ ਗੱਡੀ ਧੋਣ ਵਾਲਾ ਵੀ ਚਾਹੀਦਾ।
ਹੂੰ ਹੂੰ
ਸੋ ਸਾਡਾ ਪੰਜਾਬੀ ਕੰਮ ਕਰਕੇ ਰਾਜੀ ਨਹੀਂ, ਤੇ ਬਾਹਰੋਂ ਆ ਕੇ ਇਹਨਾਂ ਨੇ ਸਾਡੀ ਉਹ ਜਿਹੜੀ ਪੇਨ ਏਰੀਆ ਸੀ ਉਹਨੂੰ ਸਾਂਭਣਾ ਸ਼ੁਰੂ ਕਰਤਾ।
ਹੂੰ
ਉਦੋਂ ਦੇ ਕੁਛ ਆਏ ਚੰਗੇ ਲੋਕ, ਅੱਜ ਇਹੋ ਇਹੋ ਜਿਹੇ ਵੀ ਬੰਦੇ ਆਏ ਨੇ ਜਿਹੜੇ ਤਿੰਨ ਤਿੰਨ ਲੱਖ ਰੁਪਏ ਤਨਖਾਹ ਲੈ ਰਹੇ ਨੇ ਮਹੀਨੇ ਦੀ, ਕਿਉਂਕਿ ਉਹ ਕੰਮ ਕਰ ਰਹੇ ਨੇ। ਤੇ ਇਹੋ ਜਿਹੇ ਵੀ ਆਏ ਨੇ ਜਿਹੜੇ ਉੱਥੋਂ ਚੋਰੀਆਂ, ਡਕੈਤੀਆਂ, ਅਨਪੜ੍ਹ, ਕਤਲ ਕਰਕੇ ਉੱਥੋਂ ਭੱਜੇ ਨੇ।
ਕਤਲ।
ਯੂਪੀ ਪੁਲਿਸ ਉਹਨਾਂ ਨੂੰ ਫੜਨਾ ਨਹੀਂ ਚਾਹੁੰਦੀ ਔਰ ਕਿਸੇ ਨੇ ਕਿਸੇ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ।
ਹੂੰ
ਜਦੋਂ ਵੀ ਸਾਡੇ ਮੰਤਰੀਆਂ ਨੇ ਜਾਂ ਜਿਹੜੇ ਵੀ ਸਾਡੇ ਪੋਲੀਟੀਕਲ ਬੰਦਿਆਂ ਨੇ, ਉਹ ਕਿਸੇ ਵੀ ਪਾਰਟੀ ਦੇ ਹੋ ਸਕਦੇ, ਮੈਂ ਕਿਸੇ ਨੂੰ ਨਿਖੇਧਦਾ ਨਹੀਂ, ਪਰ ਜਿੰਨਿਆਂ ਨੇ ਵੀ ਕੀਤਾ ਉਹਨਾਂ ਦੇ ਆਪਣੇ ਗਿਰੇਬਾਨ 'ਚ ਝਾਤੀ ਮਾਰ ਕੇ ਦੇਖ ਲੈਣ, ਉਹਨਾਂ ਨੇ ਉਹਨੂੰ ਅਟੈਸਟ ਕਰੀ ਗਏ ਬਿਨਾਂ ਵੇਖੇ, ਬਿਨਾਂ ਪੁਲਿਸ ਵੈਰੀਫਿਕੇਸ਼ਨ ਤੋਂ, ਬਿਨਾਂ ਉਹਦੇ ਬਾਰੇ ਜਾਣਿਆ। ਉਹਨਾਂ ਦੇ ਇੱਥੇ ਪ੍ਰੋਫੈਸ਼ਨਲ ਸਰਕਾਰੀ ਆਧਾਰ ਕਾਰਡ ਸਾਰਾ ਕੁਝ ਬਣਨਾ ਸ਼ੁਰੂ ਹੋ ਗਿਆ, ਬੈਂਕ ਦੇ ਖਾਤੇ ਸ਼ੁਰੂ ਸ਼ੁਰੂ ਹੋ ਗਏ, ਰਾਸ਼ਨ ਕਾਰਡ ਬਣਨੇ ਸ਼ੁਰੂ ਹੋ ਗਏ, ਤੇ ਫਿਰ ਤੇ ਉਹਦੇ 'ਚ ਬਚਿਆ ਕੀ ਉਸ ਤੋਂ ਬਾਅਦ? ਹੁਣ ਜਦੋਂ ਇਹੋ ਜਿਹੀਆਂ ਕਰਤੂਤਾਂ ਜ਼ਿਆਦਾਤਰ ਦੇਖ ਲਓ, ਜਿੰਨੇ ਵੀ ਇਹੋ ਜਿਹੇ ਛਲਾਰੂ ਨੇ, ਉਹਦੇ 'ਚ ਪੰਜਾਬੀ ਵੀ ਨੇ, ਵੀ ਤੁਹਾਨੂੰ ਦੱਸਦਾ ਜਿਹੜੇ ਪੰਜਾਬ 'ਚ ਰਹਿ ਰਹੇ ਨੇ, ਉਹਦੇ ਵਿੱਚ ਪ੍ਰਵਾਸੀ ਵੀ ਨੇ, ਮੈਂ ਕਿਸੇ ਇੱਕ ਸਟੇਟ ਦੀ ਗੱਲ ਨਹੀਂ ਕਰਦਾ, ਪਰ ਉਹਨਾਂ ਲੋਕਾਂ ਨੇ ਇੱਥੋਂ ਕ੍ਰਾਈਮ ਕਰਦੇ ਆ, ਮੁੜ ਕੇ ਪਿੰਡ ਭੱਜ ਜਾਂਦੇ ਆ।
ਹੂੰ ਹੂੰ
ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦਿੰਦਾ, ਸਾਡੇ ਇੱਕ ਵਕੀਲ ਸਾਹਿਬ ਦਾ ਮੋਬਾਈਲ ਫੋਨ ਲੁਧਿਆਣੇ ਚੋਰੀ ਹੋ ਗਿਆ। ਪੁਲਿਸ ਦਾ ਹਾਲ ਕਰਤੂਤ ਦੱਸਦਾ, ਜਵਾਲਾ ਪ੍ਰਸਾਦ ਏਐਸਆਈ ਦਾ ਨਾਂ, ਚੈੱਕ ਕਰ ਲਿਓ ਉਹਦਾ ਰਿਕਾਰਡ। ਉਹ ਜਦੋਂ ਸਾਡਾ ਫੋਨ ਚੋਰੀ ਹੋ ਗਿਆ, ਉਹਨੇ ਕੋਈ ਕਾਰਵਾਈ ਨਹੀਂ ਪਾਈ। ਚਲੋ ਆਪਣੇ ਅਸਰ ਰਸੂਖ ਨਾਲ ਅਸੀਂ ਉਹਨੂੰ ਕਾਲ ਕਾਲ ਡਿਟੇਲ ਤੇ ਉਹ ਪੁਲਿਸ ਦੇ ਥਰੂ ਉੱਤੋਂ ਪ੍ਰੈਸ਼ਰ ਪਾ ਕੇ ਅਸੀਂ ਕਾਲ ਡਿਟੇਲ ਕਿਹਦੇ ਮੋਬਾਈਲ ਚੱਲਦਾ, I M I number, I M I number ਤੋਂ ਪਿੱਛੇ ਕਿਹੜੇ ਫੋਨ ਤੋਂ ਚੱਲ ਰਿਹਾ ਸੀ, ਉਹ ਬੰਦਾ ਲੱਭਤਾ ਜੀ। ਉਸ ਜਵਾਲਾ ਪ੍ਰਸਾਦ ਨੇ ਪੈਸੇ ਖਾ ਕੇ ਬੰਦਾ ਅਸੀਂ ਫੜਾ, ਅਸੀਂ ਉਹਨੂੰ ਕਿਹਾ, ਬੰਦਾ ਉਹਨੇ ਫੜਿਆ, ਪੈਸੇ ਖਾਧੇ, ਉਹਨੂੰ ਕਹਿੰਦਾ ਤੂੰ ਪਿੰਡ ਭੱਜ ਜਾ, ਤੇਰੇ ਤੇ ਪਰਚਾ ਹੋ ਜਾਣਾ, ਤੇਰੇ ਤੇ ਵਕੀਲ ਪਏ ਨੇ।
ਹੂੰ
ਠੀਕ, ਸਾਨੂੰ ਕਹਿੰਦਾ ਤੁਹਾਨੂੰ ਮੈਂ ਲੱਖ ਰੁਪਏ ਦਵਾ ਦਿੰਦਾ, ਫੋਨ ਮਹਿੰਗਾ ਸੀ, ਵੀ ਚਲੋ ਗੱਲ ਮੁਕਾਈਏ। ਇਹ ਪੁਲਿਸ ਦਾ ਤਾਂ ਇਹ ਹਾਲ ਹੈ ਕਿ ਉਹ ਜਿਹੜੇ ਚੋਰਾਂ ਨੂੰ ਮਦਦ ਕਰਦੀ ਪਈ ਹੈ, ਪੁਲਿਸ ਦੇ ਉੱਤੇ ਵੀ ਸ਼ਿਕੰਜਾ ਕੱਸਣਾ ਬਹੁਤ ਜ਼ਰੂਰੀ ਹੈ ਕਿ ਪੁਲਿਸ ਨੇ ਇੱਕ ਲਾਈਨ ਲਿਖਤੀ, ਉਹਨੂੰ ਤੋੜਨ ਲਈ ਹੀ ਸੁਪਰੀਮ ਕੋਰਟ ਤੱਕ ਜਾਂਦੇ ਹਾਂ। ਕਿਉਂ ਨਾ ਪੁਲਿਸ ਕੰਪਲੇਂਟ ਅਥਾਰਟੀ ਬਣੀ ਹੋਵੇ ਕਿ ਪੁਲਿਸ ਵੀ ਗਲਤ ਵੈਰੀਫਿਕੇਸ਼ਨ ਦੇਵੇ ਤੇ ਪੁਲਿਸ ਤੇ ਪਰਚਾ ਹੋਵੇ, ਕਿਉਂ ਨਾ ਹੋਵੇ?
ਹੂੰ
ਕੱਲ੍ਹ ਲੱਖੇ ਸਿਧਾਣੇ ਵਾਲੀ ਗੱਲ ਵੇਖ ਲਓ, ਉਹਦੇ ਵਿੱਚ ਭਾਵੇਂ ਪੁਲਿਸ ਕਹੀ ਜਾਂਦੀ ਹੈ, ਹੁਣ ਜਿਹੜੇ ਬੰਦੇ ਰਿਟਾਇਰਮੈਂਟ ਪਾਰਟੀ ਤੋਂ ਆਏ ਆ ਬਗੈਰ ਪੀਤਿਓਂ ਆ ਗਏ ਹੋਣਗੇ, ਇਹ ਜਨਤਾ ਨੂੰ ਵੀ ਪਤਾ ਕੀ ਹੁੰਦਾ। ਪਰ ਜਦੋਂ ਸਾਡੀ ਐਡਮਿਨਿਸਟ੍ਰੇਸ਼ਨ ਮਾੜੀ ਹੋ ਗਈ ਹੈ, ਸਾਡੀ ਪੋਲੀਟੀਕਲ ਪਾਰਟੀਆਂ ਗਲਤ ਸਪੋਰਟ ਕਰਨ ਲੱਗ ਪਈਆਂ, ਤੇ ਡੈਫੀਨੇਟਲੀ ਮੈਂ ਇਹ ਜਿਹੜਾ ਹੁਣ ਕਦਮ ਚੁੱਕਿਆ ਨਵੀਂ, ਇੱਕ ਸਾਡੇ ਵੀਰ ਦੀ ਵੀਡੀਓ ਮੈਂ ਵੇਖੀ ਹੈ, ਬਹੁਤ ਵਧੀਆ ਕਦਮ ਹੈ।
ਮੈਂ ਅੱਜ ਤੋਂ ਚਾਰ ਸਾਲ ਪਹਿਲਾਂ, ਜਦੋਂ ਆਮ ਆਦਮੀ ਪਾਰਟੀ ਚਾਰ ਸਾਲ ਪਹਿਲਾਂ ਜਦੋਂ ਨਵੀਂ ਨਵੀਂ ਆਈ ਸੀ, ਮੈਂ ਇੱਕ ਮੈਨੂੰ ਇੱਥੇ ਪ੍ਰੇਮ ਗਰਗ ਜੀ ਹੈਗੇ ਨੇ, ਉਹਨਾਂ ਨੇ ਮੈਨੂੰ ਕਿਹਾ ਜੀ ਸਾਨੂੰ ਨਾ ਕੁਛ ਚੰਗੀ ਗਾਈਡੈਂਸ ਦਿਓ, ਤੇ ਮੈਂ ਉਹਨਾਂ ਨੂੰ ਵੈਂਡਰ ਡਿਵੈਲਪਮੈਂਟ ਪਾਲਿਸੀ ਬਣਾ ਕੇ ਦਿੱਤੀ। ਵੈਂਡਰ ਡਿਵੈਲਪਮੈਂਟ ਪਾਲਿਸੀ ਕੀ ਕਹਿੰਦੀ ਕਿ ਤੁਹਾਡੇ ਘਰ ਭੀਖ ਮੰਗਣ ਵਾਲਾ ਵੀ ਜਾਏਗਾ ਨਾ, ਤੇ ਸਟੇਟ ਦੀ ਡਿਊਟੀ ਬਣ ਜਾਏਗੀ ਜੇ ਮੈਂ ਉਹਨੂੰ ਫੋਨ ਕਰਦਾ, ਉਹਨੂੰ ਫੜ ਕੇ ਉਹਦੇ ਅੰਗੂਠੇ ਪੰਜੇ ਲਵਾ ਕੇ ਉਹਦਾ ਇਹ ਉਹਨੇ ਡੇਟ ਆਫ ਉਹਦੀ ਟ੍ਰੇਸੇਬਿਲਟੀ ਹੋਵੇ, ਉਹਦੇ ਤੇ ਲਿਖਿਆ ਜਾਵੇ ਕਿ ਆਇਡੈਂਟੀਟੀ ਕਾਰਡ ਵਾਂਗੂ ਯੂਜ਼ ਨਹੀਂ ਕਰ ਸਕਦਾ ਇਹ।
ਆਇਡੈਂਟੀਟੀ ਹੋਵੇ ਉਹਦੀ ਪੂਰੀ, ਹੂੰ
ਪਰ ਭਾਜੀ ਤੁਹਾਡੇ ਅੰਗੂਠੇ ਪੰਜੇ ਥੱਪੇ ਲੱਗ ਗਏ, ਲੱਗਣ ਤੋਂ ਬਾਅਦ ਤੁਹਾਨੂੰ ਇੱਕ I D issue ਹੋ ਗਈ, ਇੱਕੋ ਨਾਂ ਰੱਖ ਦਿਓ, ਕੋਈ ਤੇ ਉਹਦਾ ਨਾਂ ਹੋਏਗਾ ਨਾ, ਆਪਣੇ ਬੱਚੇ ਦਾ ਨਾਂ ਲੈ ਕੇ ਬੋਲਦੀ ਹੋਏਗੀ ਉਹ ਜਨਾਨੀ ਜਾਂ ਬੰਦਾ ਜਿਹੜੇ ਚੌਂਕਾਂ 'ਚ ਭੀਖ ਮੰਗਦੇ ਨੇ। ਡੇਟ ਆਫ ਬਰਥ ਨਹੀਂ ਪਤਾ, ਤੁਸੀਂ ਇੱਕ ਜਨਵਰੀ ਉਹਦੀ ਇਹ ਇਹ ਵੀ ਤੁਹਾਨੂੰ ਦੱਸ ਦੇਣਾ, ਸਾਡੇ ਕੋਲ ਮੈਡੀਕਲ ਫੈਸਿਲਿਟੀ ਹੈਗੀ ਹੈ, ਚੈੱਕ ਕਰ ਸਕਦੇ ਹੋ ਕਿ ਬੰਦੇ ਦੀ ਏਜ ਕਿਸ ਏਜ ਗਰੁੱਪ 'ਚ ਹੈ, ਵੀ ਤੀਹ ਤੀਹ ਤੋਂ ਪੈਂਤੀ ਵਾਲਾ, ਪੈਂਤੀ ਤੋਂ ਚਾਲੀ ਵਾਲਾ, ਉਹ ਵੈਰੀਫਾਈ ਕਰ ਲਓ। ਡੇਟ ਆਫ ਬਰਥ ਉਹਦੀ ਇੱਕ ਜਨਵਰੀ ਦੇ ਹਿਸਾਬ ਨਾਲ ਪਾ ਦਿਓ, ਉੱਤੇ ਲਿਖ ਦਿਓ ਕਿ ਆਇਡੈਂਟੀ ਕਾਰਡ ਨਹੀਂ ਹੈ, ਪਰ ਇਸ ਬੰਦੇ ਦੀ ਉਹਦੇ ਮਤਲਬ ਕਿਸੇ ਜਗ੍ਹਾ 'ਤੇ ਅਟੈਸਟੇਸ਼ਨ ਨਹੀਂ ਕਰਦੇ, ਪਰ ਪਤਾ ਲੱਗ ਜਾਏਗਾ ਵੀ ਸੁਮਿਤ ਸਿੰਘ ਹੈ, SunilMallan ਹੈ, ਇਹ ਪਤਾ ਲੱਗ ਜਾਏਗਾ।
ਹੂੰ
ਤਾਂ ਕਿ ਆਧਾਰ ਕਾਰਡ 'ਚ ਜਦੋਂ ਐਂਟਰੀ ਚੜ੍ਹ ਗਈ, ਇੰਡੀਆ 'ਚ ਕਿਤੇ ਵੀ ਚੱਲ ਜੇ, ਬੈਂਕ ਜਾ ਕੇ ਅੰਗੂਠਾ ਲਵਾਓ, ਪਤਾ ਲੱਗ ਜਾਏਗਾ ਵੀ ਪਿੱਛੋਂ ਕਿੱਥੋਂ ਆਇਆ ਸੀ ਜਾਂ ਅੱਗੋਂ, ਕਿਉਂਕਿ ਇਹ ਲੋਕ ਸਾਰਾ ਕੈਸ਼ 'ਤੇ ਡੀਲ ਕਰਦੇ ਆ। ਰੋਜ਼ ਦਾ ਦੋ ਕੁ ਹਜ਼ਾਰ ਰੁਪਈਆ ਇਹ ਭੀਖ ਮੰਗ ਕੇ ਕਮਾ ਲੈਂਦੇ ਨੇ ਇੱਕ ਬੰਦਾ, ਦੋ ਤੋਂ ਜੇ ਚਾਰ ਬੰਦੇ ਲੱਗੇ ਨੇ ਤੇ ਇਹਨਾਂ ਨੇ ਦੋ ਚਾਰ ਹਜ਼ਾਰ ਕਮਾ ਲਿਆ।
ਹੂੰ
ਭਾਜੀ ਦੋ ਲੱਖ ਰੁਪਏ ਦੀ ਮਹੀਨੇ ਦੀ ਇਹਨਾਂ ਦੀ ਟਰਨਓਵਰ ਹੈ, ਇਹਨਾਂ ਨੇ ਬੈਂਕ ਹੀ ਨਹੀਂ ਖਿਲਾਉਣਾ, ਇਹਨਾਂ ਨੇ ਰੱਖਣੇ ਕੈਸ਼ ਪੈਸੇ ਆਪਣੇ ਕੋਲ।
ਹੂੰ ਹੂੰ
ਸੋ ਇਹ ਬੰਦੇ ਧੀਰੇ ਧੀਰੇ ਆਇਡੈਂਟੀਫਾਈ ਹੋਣਗੇ, ਇਹ ਜਿਹੜੇ ਸ਼ਹਿਰ 'ਚ ਫੜੇ ਜਾਣ ਉੱਥੇ ਇਹਨਾਂ ਦੀ ਇਸ ਤਰ੍ਹਾਂ ਆਇਡੈਂਟੀਫਿਕੇਸ਼ਨ ਹੋ ਜੇ। ਈਵਨ ਸਬਜ਼ੀ ਵੇਚਣ ਵਾਲਾ, ਐਨੀ ਪਰਸਨ, ਜਿਹੜੇ ਫੁਟਕਰਾ ਬੈਗ ਬੂਗ ਜੇ ਗਲੀਚੇ ਵੇਚਣ ਆਉਂਦੇ ਆ, ਜੇ ਉਹ ਕਿਸੇ ਵੀ ਡਿਸਟ੍ਰਿਕਟ 'ਚ ਜਾ ਕੇ ਵੇਚਣ ਆਉਂਦਾ ਹੋਵੇ, ਜਨਤਾ ਨੂੰ ਵੀ ਅਗਾਹ ਕਰ ਦਿਓ ਕਿ ਆਉਂਦਿਆਂ ਨੂੰ ਫੜ ਲਿਆ ਵਾ, ਦਿਖਾ ਵੀ ਤੇਰਾ ਕਾਰਡ ਕਿੱਥੇ ਹੈ, ਵੈਂਡਰ ਕਾਰਡ।
ਪਰ ਇਹ ਮਸਲੇ 'ਚ ਹੂੰ ਪਰ ਇਹ ਮਸਲੇ 'ਚ ਜੇ ਦੇਖੀਏ, ਜਿਵੇਂ ਬੱਚੇ ਦੇ ਨਾਲ ਹੋਇਆ, ਉਦੋਂ ਬਾਅਦ ਦੇ ਵਿੱਚ ਗੁੱਸਾ ਜਾਗ ਪਿਆ, ਉਦੋਂ ਪਹਿਲਾਂ ਵੀ ਜਿਹੜੇ ਘਟਨਾਕ੍ਰਮ ਕੋਈ ਆਉਂਦਾ ਉਦੋਂ ਬਾਅਦ 'ਚ ਗੁੱਸਾ ਜਾਗ ਪਿਆ, ਪਰ ਇਹ ਜਿਹੜਾ ਇਹ ਤਸਦੀਕ ਵਾਲਾ, ਇਹਨੂੰ ਕਾਨੂੰਨੀ ਰੂਪ ਦੇ ਵਿੱਚ ਕੋਈ ਕਿਸੇ ਦੀ ਤਸਦੀਕ ਰੋਕ ਸਕਦਾ, ਯਾਨੀ ਕਿ ਉਹ ਕਹਿ ਸਕਦਾ ਵੀ ਮੈਂ ਨਹੀਂ ਜਾਣਦਾ ਇਹਨੂੰ?
ਬਿਲਕੁਲ ਕਹਿ ਸਕਦਾ ਜੀ, ਉਹ ਤਾਂ ਤਸਦੀਕ ਇਹਦੀ ਮਰਜ਼ੀ ਹੈ ਕਿ ਮੈਂ ਤਸਦੀਕ ਇਹਨੂੰ ਕਰਨਾ ਹੈ ਕਿ ਮੈਂ ਇਹਨੂੰ ਨਹੀਂ ਕਰਨਾ। ਪਰ ਅੱਜ ਅੱਜ ਤਸਦੀਕਿਆਂ ਦਾ ਇਹ ਹਾਲ ਹੈ, ਕਚਹਿਰੀ ਚੱਲ ਜਾਓ ਪੰਜਾਹ ਰੁਪਏ 'ਚ ਤਸਦੀਕਿਆ ਮਿਲ ਜਾਂਦਾ ਹੈ, ਪੰਜਾਹ ਰੁਪਈਏ 'ਚ ਸੌ 'ਚ ਮਿਲ ਜੂਗਾ।
ਹੂੰ ਹੂੰ
ਜੇ ਹੁਣ ਇਹੋ ਜਿਹਾ ਕੰਮ ਹੋ ਗਿਆ ਤਾਂ ਮਹਿੰਗਾ ਹੋ ਜਾਊਗਾ, ਦੋ ਸੌ ਲੈ ਲਿਆ ਕਰੋ, ਤਸਦੀਕ ਤਾਂ ਰੁਕਦੀ ਨਹੀਂ। ਹੁਣ ਕੀ ਕਰੋਗੇ? ਇਹੋ ਇਹੋ ਜਿਹੇ ਨੰਬਰਦਾਰ ਬੈਠੇ ਨੇ ਪਿੰਡਾਂ 'ਚ, ਉਹ ਉਹ ਆ ਕੇ ਕਚਹਿਰੀ ਰੋਜ਼ ਸਵੇਰੇ ਇਸੇ ਕੰਮ ਨੂੰ ਬਹਿ ਜਾਂਦੇ ਨੇ ਕਿ ਸ਼ਾਮ ਤੱਕ ਪੰਜ ਗਵਾਹੀਆਂ ਪਵਾਉਣੀਆਂ। ਤੁਸੀਂ ਮੈਂ ਕਹਿੰਦਾ ਚੈਲੰਜ ਕਰਦਾ, ਕੋਈ ਹਜ਼ਾਰ ਰਜਿਸਟਰੀ ਚੁੱਕ ਲਓ, ਇੱਕ ਹਜ਼ਾਰ ਰਜਿਸਟਰੀ, ਅਤੇ ਕੋਈ ਪੰਜ ਰਜਿਸਟਰੀਆਂ ਵਿਖਾ ਦਿਓ ਜਿਹਦੇ 'ਤੇ ਤਸਦੀਕਿਆ ਜੈਨੂਅਨ ਹੋਏਗਾ।
ਉਹੀ ਪੇੜ ਜਿਹਾ ਕੰਮ ਚੱਲਦਾ।
ਵਾ ਪੇੜ ਜਿਹਾ ਕੰਮ ਚੱਲਦਾ, ਕਿੱਥੇ ਕਿੱਥੇ ਰੋਕੋਗੇ? ਜਾਂ
ਪਰ ਇਹਦੇ 'ਚ ਜਿਹੜਾ ਜਿਵੇਂ ਆਧਾਰ ਕਾਰਡ ਬਣਨਾ, ਵੋਟਰ ਆਈਡੀਆਂ ਕਾਲੀਆਂ, ਕਿਉਂਕਿ ਹੁਣ ਜੇ ਅਸੀਂ ਐਸੀ ਕਹੀ ਜਾਂਦੇ ਉਹਨਾਂ ਨੂੰ ਪ੍ਰਵਾਸੀ, ਵੈਸੇ ਤਾਂ ਦੇਖਿਆ ਜਾਵੇ ਉਰੇ ਦੇ ਪੰਜਾਬੀ ਨੇ ਹੁਣ ਉਹ, ਕਿਉਂਕਿ ਉਹਨਾਂ ਦੇ ਸਾਰਾ ਚੇਂਜ ਹੋ ਗਿਆ ਸਾਰਾ ਰਿਕਾਰਡ।
ਮੈਂ ਕੀ ਕਹਿੰਦਾ, ਇੰਡੀਆ ਦੇ ਕਨਸਟੀਟਿਊਸ਼ਨ ਮੁਤਾਬਕ ਆਰਟੀਕਲ ਉੱਨੀ, ਆਰਟੀਕਲ ਇੱਕੀ, ਆਰਟੀਕਲ ਚੌਦਾਂ ਵਿੱਚ ਫ੍ਰੀ ਟ੍ਰੇਡ, ਫ੍ਰੀ ਹਰ ਜਗ੍ਹਾ ਰਹਿਣ ਦਾ ਅਧਿਕਾਰ ਹੈ। ਪਰ ਅੱਜ ਵੀ ਆਰਟੀਕਲ ਤਿੰਨ ਸੌ ਇਕਹੱਤਰ ਜਿਵੇਂ ਪਹਿਲਾਂ ਉੱਥੇ ਜੰਮੂ ਕਸ਼ਮੀਰ ਟੁੱਟੀ ਹੈ, ਅੱਜ ਤੱਕ ਹਿਮਾਚਲ ਦੀ ਕਿਉਂ ਨਹੀਂ ਤੋੜੀ?
ਫਿਰ ਮੈਨੂੰ ਉੱਥੇ ਜ਼ਮੀਨ ਲੈਣ ਦਾ ਅਧਿਕਾਰ ਕਿਉਂ ਨਹੀਂ ਹੈ ਪੰਜਾਬੀ ਨੂੰ?
ਹੂੰ
ਤੇ ਜੇ ਇਹ ਗੱਲ ਹੈ ਤੇ ਉੱਥੇ ਵੀ ਤੋੜੋ ਨਾ, ਇੱਥੇ ਵੀ ਲਾ ਦਿਓ ਕਿ ਨੌਨ ਪੰਜਾਬੀ ਲੈ ਹੀ ਨਹੀਂ ਸਕਦਾ ਜਿਹੜਾ ਇੱਥੇ ਜੰਮਿਆ ਪਲਿਆ ਹੋਵੇ। ਜੇ ਐਨ ਆਰ ਆਈ ਕੋਲ ਐਨ ਆਰ ਆਈ ਦੀ ਉੱਤੇ ਤੁਸੀਂ ਉਹ ਲਾਇਆ ਕਿ ਉਹ ਐਗਰੀਕਲਚਰ ਲੈਂਡ ਨਹੀਂ ਖਰੀਦ ਸਕਦਾ, ਇੱਕ ਏਕੜ ਵੀ ਨਹੀਂ ਖਰੀਦ ਸਕਦਾ, ਤੇ ਫਿਰ ਤੁਸੀਂ ਜਾਂ ਫਾਰਮ ਹਾਊਸ ਨਹੀਂ ਕੋਈ ਲੈ ਸਕਦਾ, ਤੇ ਲਾਓ ਇਹਦੇ ਤੇ ਸ਼ਿਕੰਜੇ ਕੱਸੋ। ਬਟ ਨਹੀਂ ਕਰ ਸਕਦੇ, ਸਾਡਾ ਸੰਵਿਧਾਨ ਉਸ ਚੀਜ਼ ਦੀ ਇਜਾਜ਼ਤ ਨਹੀਂ ਦੇ ਰਿਹਾ, ਠੀਕ ਹੈ? ਕਿਉਂਕਿ ਐਨ ਆਰ ਆਈ ਬਾਹਰ ਚਲਾ ਗਿਆ, ਸਿਟੀਜ਼ਨ ਬਣ ਗਿਆ, ਉਹ ਦੂਜੇ
ਇਹਦਾ ਫਿਰ ਵੈਰੀਫਿਕੇਸ਼ਨ ਤੇ ਯਾਨੀ ਕਿ ਆਇਡੈਂਟੀਫਿਕੇਸ਼ਨ ਹਰ ਇੱਕ ਬੰਦੇ ਦੀ ਜੇ ਉਹ ਸਖਤਾਈ ਨਾਲ ਉਹ ਵੀ ਹੋ ਜੇ ਤਾਂ ਫਿਰ ਕ੍ਰਾਈਮ ਅੱਧਾ ਠੱਲ ਪੈ ਸਕਦੀ ਹੈ, ਡਰ ਪੈ ਜਾਊਗਾ ਮਨ 'ਚ।
ਭਾਜੀ ਹੰਡਰਡ ਹੰਡਰਡ ਪਰਸੈਂਟ ਹੋ ਜਾਏਗੀ। ਪਹਿਲਾਂ ਤਾਂ ਪੁਲਿਸ ਵੈਰੀਫਿਕੇਸ਼ਨ ਜੈਨੂਅਨ ਹੋਵੇ। ਅੱਜ ਪੁਲਿਸ ਵੈਰੀਫਿਕੇਸ਼ਨ ਕਿਵੇਂ ਹੁੰਦੀ ਹੈ? ਮੈਂ ਆਪਣੇ ਕਿਰਾਏਦਾਰਾਂ ਦੀ ਕਰਾਈ, ਪਹਿਲਾਂ ਤਾਂ ਮੈਂ ਧੱਕੇ ਖਾਦੇ ਜਾ ਕੇ ਥਾਣੇ, ਉਹ ਕਹਿੰਦਾ ਸੀ ਪੀ ਆਰ ਸੀ ਬ੍ਰਾਂਚ ਚੱਲ ਜਾਓ, ਬ੍ਰਾਂਚ ਵਾਲੇ ਕਹਿੰਦੇ ਸਾਡੇ ਕੋਲ ਫਾਰਮ ਨਹੀਂ ਹੈਗਾ, ਉੱਥੋਂ ਲੈ ਲਓ, ਉੱਥੋਂ ਲੈ ਲਓ।
ਹੂੰ
ਤੇ ਹੈਗਾ।
ਇਹ ਬੜਾ ਪੰਗਾ ਫਿਰ। ਖੈਰ ਇਹ ਹੈਗਾ ਵੀ ਇਹ ਕਹਿ ਦਿੰਦੇ ਨੇ ਪੁਲਿਸ ਵੈਰੀਫਿਕੇਸ਼ਨ, ਜਿਵੇਂ ਤੁਸੀਂ ਵੀ ਕਹਿ ਦਿੱਤੀ, ਪਰ ਇਹ ਕਰਾਉਣੀ ਬਹੁਤ ਔਖੀ ਹੈ।
ਮੈਂ ਕਿਹਾ ਜੀ ਫਿਰ ਮੈਂ ਉਹਦਾ ਹੱਲ ਕੀ ਲੱਭਿਆ? ਮੈਂ ਬੰਦੇ ਦੇ ਕੋਲੋਂ ਉਹਦਾ ਆਧਾਰ ਕਾਰਡ ਲਿਆ, ਪਿੰਡ ਦਾ ਐਡਰੈਸ ਲਿਆ, ਥਾਣਾ ਲਿਆ। ਮੈਂ ਉਹਦਾ ਮੈਂ ਤਾਂ ਵਕੀਲ ਹਾਂ, ਮੈਂ ਤੇ ਆਪਣੇ ਕਿਰਾਏਦਾਰ ਦਾ ਕਰ ਲਿਆ ਕਿ ਮੈਂ ਉਹ ਸਾਰੇ ਕਾਗਜ਼ ਇਕੱਠੇ ਕੀਤੇ। ਮੈਂ ਜਾ ਕੇ ਮੁਨਸ਼ੀ ਨੂੰ ਕਿਹਾ ਵੀ ਕਾਗਜ਼ ਲੈ ਲੈ। ਪਹਿਲਾਂ ਤਾਂ ਅੱਧਾ ਘੰਟਾ ਮੁਨਸ਼ੀ ਨੇ ਕਿਹਾ ਖੜੇ ਰਹੋ ਜੀ ਬਾਊ ਜੀ ਬਾਹਰ। ਫਿਰ ਜਦੋਂ ਮਾਰਿਆ ਦਬਕਾ, ਲੈਣਾ ਕਿ ਨਹੀਂ ਲੈਣਾ? ਕਹਿੰਦਾ ਮੈਂ ਨਹੀਂ ਲੈਂਦਾ। ਮੈਂ ਬਾਹਰ ਜਾ ਕੇ ਬਾਈ ਰੁਪਏ ਖਰਚ ਕੇ ਰਜਿਸਟਰੀ ਕਰਾਤੀ, ਮੈਂ ਰਸੀਦ ਰਸੀਦ ਸਾਂਭ ਲਈ। ਦੱਸੋ, ਮੇਰੇ ਵਰਗੇ ਵਕੀਲ ਨੂੰ ਕਦੀ ਗੇਟ 'ਚ ਪਾ ਸਕਦੇ ਨੇ, ਆਮ ਬੰਦੇ ਨੂੰ ਤੇ ਪੱਲਾ ਨਹੀਂ ਫੜਾਉਂਦੇ।
ਇਹ ਵਕੀਲ ਸਾਹਿਬ ਵੈਸੇ ਹਰ ਕੋਈ ਬੰਦਾ ਵਰਤ ਸਕਦਾ ਇਹ ਨੁਕਤਾ ਜਿਹੜਾ ਤੁਸੀਂ ਵਰਤਦਾ?
ਬਿਲਕੁਲ ਵਰਤ ਸਕਦਾ ਜੀ, ਮੈਂ ਸਾਰਿਆਂ ਨੂੰ ਗਾਈਡ ਕਰ ਦਿੰਦਾ।
ਕਿਉਂਕਿ ਆਮ ਤੌਰ ਤੇ ਮੈਂ ਤੁਹਾਨੂੰ ਦੱਸ ਰਿਹਾ, ਕਿਉਂਕਿ ਆਮ ਤੌਰ ਤੇ ਲੋਕ ਕੰਮ ਕਾਜੇ ਕੰਮਕਾਜੀ ਨੇ, ਐਡਾ ਵਿਹਲਾ ਕੋਈ ਹੈ ਨਹੀਂਗਾ। ਵੈਰੀਫਿਕੇਸ਼ਨ ਦਾ ਬਿਲਕੁਲ ਜੈਨੂਅਨ ਹੋਣਾ ਚਾਹੀਦਾ, ਪਰ ਪੁਲਿਸ ਵੈਰੀਫਿਕੇਸ਼ਨ ਦਾ ਸਿਸਟਮ ਇਹੋ ਜਿਹਾ ਬਣਾਇਆ ਹੋਇਆ, ਕਿਸੇ ਕੋਲ ਕੋਈ ਕਾਗਜ਼ ਨਹੀਂ, ਕਿਸੇ ਕੋਲ ਕੋਈ ਕਾਗਜ਼ ਨਹੀਂ। ਸਿੱਧਾ ਜਿਹਾ ਸੌਖਾ ਜਿਹਾ ਰਾਹ ਹੈ ਕੀ ਹੈ?
ਸਿੱਧਾ ਜਿਹਾ ਸੌਖਾ ਜਾ ਰਹਾ ਹੈ। ਤੁਸੀਂ ਸੁਮਿਤ ਕੁਮਾਰ ਹੋ, ਸੁਮਿਤ ਸੁਮਿਤ ਸਿੰਘ ਹੋ, ਤੁਸੀਂ ਮੇਰੇ ਕੋਲ ਆਏ ਹੋ, ਤੁਸੀਂ ਰਹਿੰਦੇ ਹੋ ਬਿਹਾਰ, ਮੰਨ ਲਈਏ, ਹੁਣ ਤੁਹਾਨੂੰ ਬਿਹਾਰੀ ਬਣਾ ਦਿੰਦਾ ਮੈਂ, ਗੁੱਸਾ ਨਾ ਕਰਿਓ,
ਹੂੰ ਹੂੰ ਕੋਈ ਨਹੀਂ, ਬਣਾ ਦਿਓ ਹੁਣ ਤਾਂ ਸਾਨੂੰ ਉਹਨਾਂ ਦਾ ਜ਼ਿਆਦਾ ਫਿਰ ਫਾਇਦਾ ਹੈਗਾ ਖੈਰ।
ਠੀਕ ਹੈ? ਮੰਨ ਲਓ ਬਿਹਾਰ, ਯੂਪੀ, ਨੇਪਾਲ, ਕਿਤੋਂ ਵੀ ਮੈਂ ਆਇਆ, ਮੇਰਾ ਕੀ ਫਰਜ਼ ਬਣਦਾ ਐਜ਼ ਮਕਾਨ ਮਾਲਕ?
ਹੂੰ
ਅੱਵਲ ਤੇ ਆਨਲਾਈਨ ਫਾਰਮ ਤੁਹਾਨੂੰ ਮਿਲ ਜਾਏਗਾ ਪੁਲਿਸ ਵੈਰੀਫਿਕੇਸ਼ਨ ਦੇ ਨਾਂ ਤੋਂ, ਨਹੀਂ ਮਿਲਦਾ ਪਿਆ, ਸਿੰਪਲ ਇੱਕ ਨਾਮ ਸੁਮਿਤ ਸਿੰਘ, ਪਿਤਾ ਦਾ ਨਾਂ ਇੰਨਾ, ਪੱਕਾ ਘਰ ਦਾ ਐਡਰੈਸ ਜਾਂ ਪਿਤਾ ਜੀ ਕਿੱਥੇ ਰਹਿੰਦੇ ਨੇ, ਆਧਾਰ ਹੈਗਾ ਜਾਂ ਨਹੀਂ ਹੈਗਾ।
ਹੂੰ ਕੋਈ ਆਧਾਰ ਕਾਰਡ ਵਗੈਰਾ ਜਿਹੜਾ ਉਹਦਾ ਹੈਗਾ। ਹੂੰ
ਤੁਸੀਂ ਮੰਨ ਲਓ ਹੁਣ ਖਰੜ ਦਾ ਆਧਾਰ ਕਾਰਡ ਜਾਂ ਚੰਡੀਗੜ੍ਹ ਦਾ ਬਣਾ ਚੁੱਕੇ ਹੋ, ਤੁਹਾਡੇ ਪਾਪਾ ਦੇ ਪਿੱਛੇ ਹੈ ਨਾ, ਤੁਸੀਂ ਮੰਨ ਲਓ ਜਿੱਥੇ ਪਿੱਛੇ ਰਹਿੰਦੇ ਪਏ ਸੀ ਕਿਰਾਏ ਤੇ, ਤੁਸੀਂ ਉਹਦਾ ਬਣਾ ਲਓ।
ਹੂੰ ਹੂੰ
ਕੀ ਪਤਾ ਤੁਸੀਂ ਰੋਹਿੰਗੀਆ ਮੁਸਲਮਾਨ ਨਹੀਂ ਹੈਗੇ, ਇੱਥੇ ਆ ਕੇ ਇਸੇ ਇਹੋ ਜਿਹੇ ਕਿਸੇ ਪੋਲੀਟੀਕਲ ਛਲਾਰੂਆਂ ਪਿੱਛੇ ਲੱਗ ਕੇ ਤੁਹਾਡਾ ਇੱਕ ਆਧਾਰ ਕਾਰਡ ਅੰਬਾਲੇ ਦਾ ਬਣ ਚੁੱਕਾ, ਉਹ ਆਧਾਰ ਕਾਰਡ ਵੇਖੋਗੇ ਉੱਥੇ ਪੁਲਿਸ ਇਨਕੁਆਇਰੀ ਨਹੀਂ ਜੈਨੂਅਨ ਹੋਣੀ।
ਹੂੰ
ਇਹ ਪੁੱਛੋ ਕਿ ਤੇਰਾ ਫਾਦਰ ਕਿੱਥੇ ਰਹਿੰਦਾ, ਤੇਰਾ ਮਾਮਾ ਕਿੱਥੇ ਰਹਿੰਦਾ। ਇਹ ਦੋ ਬੰਦਿਆਂ ਦਾ ਨਾਂ ਤੇ ਉਹਨਾਂ ਦਾ ਐਡਰੈਸ ਲਿਖੋ, ਉਹਨਾਂ ਦਾ ਥਾਣਾ ਲਿਖੋ, ਔਰ ਉਸ ਤੋਂ ਬਾਅਦ ਆਪਣਾ ਲਿਖੋ ਵੀ ਇਹ ਬੰਦੇ ਨੂੰ ਮੈਂ ਆਪਣਾ ਘਰ ਕਿਰਾਏ ਤੇ ਦਿੱਤਾ, ਆਹ ਇਹਨੇ I D proof ਦਿੱਤੇ ਨੇ।
ਹੂੰ
ਉਹ ਲਾ ਕੇ ਤੇ ਤੁਸੀਂ ਬਾਈ ਰੁਪਏ ਖਰਚ ਕੇ ਥਾਣੇ ਦੇ ਨਾਂ ਤੇ ਰਜਿਸਟਰੀ ਕਰਾ ਦਿਓ, ਧੱਕੇ ਖਾਣ ਦੀ ਲੋੜ ਨਹੀਂ।
ਐਸ ਐਚ ਓ ਸਾਹਿਬ ਦੇ ਜਾਂ ਮੁਨਸ਼ੀ ਦੇ?
ਐਸ ਐਚ ਓ ਦੇ ਨਾਂ ਤੇ ਭੇਜਣੀ, ਉਹ ਮਾਲਕ ਦੇ ਐਸ ਐਚ ਓ ਹੀ ਹੁੰਦਾ ਨਾ, ਉਸ ਦਾ ਐਸ ਐਚ ਓ ਥਾਣਾ ਫਲਾਣਾ ਅੰਮ੍ਰਿਤਸਰ ਲਿਖ ਕੇ ਤੇ ਨਾਲ ਉਹ ਫਾਰਮਾਂ ਦੀ ਸਾਰਿਆਂ ਦੀ ਕਾਪੀ ਰੱਖ ਲਓ, ਜਿਹੜੀ ਬਾਈ ਰੁਪਏ ਦੀ ਰਸੀਦ ਲਾਓਗੇ ਉਹਦੀ ਆਪਣੇ ਕੋਲ ਚਿਪਕਾ ਲਓ, ਤੁਹਾਨੂੰ ਕਿਤੇ ਧੱਕੇ ਖਾਣ ਦੀ ਲੋੜ ਨਹੀਂ।
ਉੱਥੇ ਰਿਸੀਵ ਹੋ ਜਾਊਗਾ ਜਾ ਕੇ ਹੈ।
ਉਹ ਭਾਜੀ ਡਾਕੀ ਨੇ ਜਾ ਕੇ ਡਾਕ ਰਿਸੀਵ ਕਰਾਉਣੀ ਹੈ। ਕੋਈ ਸਰਕਾਰੀ ਮੁਲਾਜ਼ਮ ਕੋਈ ਸਰਕਾਰੀ ਮੁਲਾਜ਼ਮ ਸਰਕਾਰੀ ਪੋਸਟ ਦੇ ਨਾਮ ਤੋਂ, ਜੇ ਐਸਐਚਓ ਉੱਥੇ ਸੁਮਿਤ ਸਿੰਘ ਲੱਗਾ ਤੇ ਸੁਮਿਤ ਸਿੰਘ ਦੇ ਨਾਂ ਤੋਂ ਚਿੱਠੀ ਲਿਖੋਗੇ ਤੇ ਸੁਮਿਤ ਸਿੰਘ ਮਨਾ ਕਰ ਸਕਦਾ, ਮੈਂ ਲੈਂਦਾ। ਪਰ ਐਸਐਚਓ ਡੈਜ਼ਿਗਨੇਸ਼ਨ ਨੂੰ ਚਿੱਠੀ ਲਿਖੋਗੇ ਤੇ ਉਹ ਜੇ ਮਨਾ ਕਰਦਾ, ਉਹਦੇ ਖਿਲਾਫ ਪਰਚਾ ਹੋ ਜਾਏਗਾ।
ਇਹਦੇ 'ਚ ਫਿਰ ਜੇ ਕੱਲ੍ਹ ਨੂੰ ਉਹ ਕਹਿ ਦੇਣ ਵੀ ਆਏਂ ਨਹੀਂ ਬਈ, ਪ੍ਰੋਸੀਜਰ ਨਾਲ ਲੈ ਕੇ ਆ,
ਇਹ ਪ੍ਰੋਸੀਜਰ ਇਹੋ ਹੀ ਹੈ ਵੀ ਤੁਸੀਂ ਚਿੱਠੀ ਰਿਸੀਵ ਨਹੀਂ ਕਰਦੇ ਤੇ ਅਸੀਂ ਕੀ ਕਰੀਏ, ਧੱਕੇ ਥੋੜ੍ਹੀ ਖਾਈਏ। ਮੇਰਾ ਕੰਮ ਥੋੜ੍ਹੀ ਹੈ ਮੈਂ ਧੱਕੇ ਖਾਵਾਂ।
ਹੂੰ
ਮੈਂ ਤੁਹਾਨੂੰ ਇੰਟੀਮੇਟ ਕਰਨਾ ਸੀ, ਮੈਂ ਕਰਤਾ, ਤੁਸੀਂ ਵੈਰੀਫਿਕੇਸ਼ਨ ਨਹੀਂ ਕਰਨੀ, ਤੁਹਾਡੀ ਗਲਤੀ ਹੈ। ਸੋ ਵੈਰੀਫਿਕੇਸ਼ਨ ਇੱਕ ਤੇ ਵੈਂਡਰ, ਬਿਲਕੁਲ ਜੀ, ਇਕੱਲੇ ਇਕੱਲੇ ਦੀ ਵੈਰੀਫਿਕੇਸ਼ਨ ਕਰਾਓ ਪ੍ਰੋਪਰ, ਮਾਮੇ ਦਾ, ਨਾਨਕੇ ਦਾ, ਦਾਦਕੇ ਦਾ ਤੇ ਡੈਡੀ ਦਾ ਐਡਰੈਸ ਲਿਖ ਕੇ।
ਯਾਨੀ ਕਿ ਵੈਰੀਫਿਕੇਸ਼ਨਾਂ ਕਰਵਾਓ ਇਹਨਾਂ ਦੀਆਂ,
ਉਹ ਜੇ ਹੋਰ ਅਗਲਾ ਕੰਮ ਕਰਨਾ, ਉੱਥੋਂ ਦੇ ਥਾਣੇ ਨੂੰ ਚਿੱਠੀ ਕੱਢ ਦਿਓ ਵੀ ਇਹ ਬੰਦਾ ਵੈਰੀਫਾਈ ਕਰਕੇ ਮੈਨੂੰ ਜਵਾਬ ਦਿਓ, ਤੁਹਾਡੇ ਕੋਲ ਇਹਦਾ ਕ੍ਰਾਈਮ ਰਜਿਸਟਰ 'ਚ ਕੋਈ ਨਾਮ ਤੇ ਨਹੀਂ ਚੜਿਆ, ਉਹ ਕਰੋ। ਹੁਣ ਕਰਦੇ ਕੀ ਨੇ? ਅਗਲੀ ਤੁਹਾਨੂੰ ਪੁਆਇੰਟ ਦੱਸਣ ਲੱਗਾ। ਕ੍ਰਾਈਮ ਕੀਤਾ ਮੈਂ ਚਾਲੀ ਸੈਕਟਰ ਥਾਣੇ 'ਚ, ਇੱਥੋਂ ਮੈਂ ਬਦਲਿਆ ਤੇ ਮੈਂ ਪਹੁੰਚ ਗਿਆ ਅਠਤਾਲੀ ਸੈਕਟਰ ਥਾਣੇ 'ਚ, ਤੇ ਚਾਲੀ ਵਾਲੇ ਥਾਣੇ 'ਚ ਉਨਤਾਲੀ 'ਚ ਮੇਰਾ ਨਾਂ ਚੜ੍ਹਿਆ ਵੀ ਸੁਨੀਲ ਮੱਲਨ ਨੇ ਆ ਚੋਰੀ ਕੀਤੀ ਸੀ। ਮੈਂ ਟੱਪਰਵਾਸੀ ਦੇ ਗਈ ਹਾਂ, ਇੱਥੋਂ ਮੈਂ ਡੰਡਾ ਡੋਰੀ ਚੁੱਕਿਆ, ਮੈਂ ਅਠਤਾਲੀ ਸੈਕਟਰ 'ਚ ਜਾ ਕੇ ਵਸ ਗਿਆ। ਉੱਥੇ ਥਾਣੇ 'ਚ ਮੇਰੀ ਹੈ ਹੀ ਕੁਛ ਨਹੀਂ। ਉੱਥੋਂ ਦੇ ਥਾਣੇ 'ਚ ਮੈਂ ਚਾਲੀ ਸੈਕਟਰ ਦਾ ਨਾਂ ਹੀ ਨਹੀਂ ਦੱਸਿਆ।
ਵੈਰੀਫਿਕੇਸ਼ਨ ਓਕੇ ਹੋ ਜਾਏਗੀ।
ਮੈਂ ਤਾਂ ਦੱਸਿਆ ਮੈਂ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ, ਆਹ ਲਓ ਮੇਰਾ ਐਡਰੈਸ, ਉੱਥੇ ਮੇਰੇ ਨਾਂ 'ਤੇ ਕੋਈ ਪਰਚਾ ਨਹੀਂ, ਮੇਰੀ ਤਾਂ ਵੈਰੀਫਿਕੇਸ਼ਨ ਓਕੇ ਹੋ ਗਈ। ਕਿੱਦਾਂ ਕਰੋਗੇ? ਇਹ ਪੁਲਿਸ ਦਾ ਕੰਮ ਹੈ। ਕ੍ਰਾਈਮ ਰਜਿਸਟਰ ਅੱਜ ਕੱਲ੍ਹ ਔਨਲਾਈਨ ਹੋ ਚੁੱਕਾ, ਉੱਥੋਂ ਵੈਰੀਫਾਈ ਕਰੇ। ਜਿੱਥੇ ਨਹੀਂ ਹੋਇਆ ਐਸਐਸਪੀ ਨੂੰ ਪਾਵੇ, ਆਹ ਨਾਂ, ਆਹ ਪਿਓ ਦਾ ਨਾਂ, ਆਹ ਡੇਟ ਆਫ ਬਰਥ। ਇਹ ਬੰਦੇ ਹੁਣ ਡੇਟ ਆਫ ਬਰਥਾਂ ਜਾਲੀ ਕਰ ਲਈਆਂ। ਮੇਰੇ ਕੋਲ ਇੱਕ ਮੈਟਰੀਮੋਨੀਅਲ ਕੇਸ ਆਇਆ, ਇੱਕ ਲੜਕੀ ਨੇ ਆਪਣੇ ਆਪਣੇ ਨਾਂ 'ਤੇ ਛੇ ਆਧਾਰ ਕਾਰਡ ਬਣਾਏ।
ਇਹ ਤਾਂ ਮੈਂ ਵੀ ਕੁਝ ਦਿਨ ਪਹਿਲਾਂ ਤੁਹਾਡੇ ਇੱਕ ਕੋਰਟ ਦੇ ਵਕੀਲ ਸਾਹਿਬ ਤੋਂ ਸੁਣ ਕੇ ਹਟਿਆ। ਉਹ ਬੰਦਾ ਕੋਈ ਕਰਾਉਣ ਆਇਆ ਆਪਦਾ ਕੰਮ ਤੇ ਉਹਦੇ 'ਚ ਕਹਿੰਦਾ ਜੀ ਕਿਹੜਾ ਕਿਹੜਾ ਆਧਾਰ ਕਾਰਡ ਲੱਗੂਗਾ?
ਹਾਂ
ਉਹ ਕਹਿੰਦਾ ਵੀ ਆਟੋ ਕਢਵਾਉਣਾ ਸੀ ਤਾਂ ਆਧਾਰ ਕਾਰਡ ਬਣਵਾ ਲਿਆ ਫਲਾਣੀ ਕਲੋਨੀ ਦਾ, ਉਦੋਂ ਪਹਿਲਾਂ ਲੋਨ ਲੈਣਾ ਸੀ ਤਾਂ ਉੱਥੇ ਦਾ ਬਣਵਾ ਲਿਆ, ਵੈਸੇ ਮੇਰਾ ਬਿਹਾਰ ਪਤਾ ਨਹੀਂ ਯੂਪੀ ਦਾ।
ਹਾਂ ਬਿਲਕੁਲ
ਤਿੰਨ ਚਾਰ ਕਹਿੰਦੇ ਉਹਦੇ ਕੋਲ ਆਧਾਰ ਕਾਰਡ ਸੀ ਤੇ ਸਾਰੇ ਜੈਨੂਅਨ ਸੀ,
ਸਾਰੇ ਜੈਨੂਅਨ। ਉਹ ਨਹੀਂ ਭਾਜੀ, ਇੱਕ ਗੱਲ ਦੱਸਾਂ, ਮੇਰ ਮੇਰਾ ਪਹਿਲਾ ਆਧਾਰ ਕਾਰਡ ਅੰਮ੍ਰਿਤਸਰ ਦਾ ਹੀ ਹੈ, ਮੇਰੇ ਫਿੰਗਰ ਲੱਗੇ ਸੇਮ ਦੁਬਾਰਾ, ਮੇਰਾ ਚੰਡੀਗੜ੍ਹ ਦਾ ਆਧਾਰ ਕਾਰਡ ਬਣ ਗਿਆ, ਪਰ ਮੇਰਾ ਉਹਦੇ ਨਾਲ ਲਿੰਕ ਹੈ।
ਪਰਪਸ ਤੌਰ ਤੇ ਆਧਾਰ ਕਾਰਡ ਆਏ। ਹੂੰ
ਕਿਆ ਮੈਂ ਆਪਣੇ ਪਿਓ ਦਾ ਨਾਂ ਬਦਲ ਸਕਦਾ?
ਹੂੰ ਨਹੀਂ
ਕਰੈਕਸ਼ਨ ਕਰਾ ਸਕਦਾ ਸਪੈਲਿੰਗ 'ਚ?
ਹੂੰ
ਠਾਕਰ ਦਾਸ ਤੋਂ ਹਰੀਰਾਮ ਨਹੀਂ ਹੋ ਸਕਦਾ। ਕਿਆ ਮੇਰੀ ਡੇਟ ਆਫ ਬਰਥ ਬਦਲ ਸਕਦੀ ਹੈ? ਨਹੀਂ। ਮੈਂ ਕਹਿੰਦਾ ਫਿਰ ਮੈਂ ਕਰੈਕਸ਼ਨ ਕਰਾ ਸਕਦਾ। ਕਰੈਕਸ਼ਨ ਵੀ ਮੈਂ ਪੰਜ ਅਕਤੂਬਰ ਲਿਖਣਾ ਸੀ, ਮੇਰੇ ਕੋਲ ਪੰਜ ਨਵੰਬਰ ਲਿਖਿਆ ਗਿਆ, ਪਰ ਉਹਦੇ ਲਈ ਸਾਰੇ ਪ੍ਰੂਫ ਲੱਗਦੇ ਨੇ। ਇਹ ਲੋਕ ਆਧਾਰ ਕਾਰਡ ਕਿਵੇਂ ਬਣਾ ਜਾਂਦੇ ਨੇ, ਸੋਚੋ ਤਾਂ ਸਹੀ। ਤਸਦੀਕੀਆਂ ਦਾ ਕੰਮ ਹੈ ਇਹ।
ਐਮਸੀ, ਪੰਚ, ਸਰਪੰਚ।
ਐਮ ਸੀ, ਪੰਚ, ਸਰਪੰਚ, ਉਹਨਾਂ ਨੇ ਲਾਤੀ ਮੱਲਾ ਸੁਮੀਤ ਸਿੰਘ, ਕੋਈ ਗੱਲ ਨਹੀਂ, ਤੈਨੂੰ ਪੰਜ ਸਾਲ ਛੋਟਾ ਕਰਤਾ, ਤੇਰਾ ਪਿਓ ਦਾ ਨਾਂ ਬਦਲਤਾ,
ਮੈਂ ਆਪਦਾ ਨਿੱਜੀ ਦੱਸ ਸਕਦਾ ਵੀ ਕਿ ਹਜੇ ਤੱਕ ਮੇਰਾ ਆਧਾਰ ਕਾਰਡ ਉਹ ਚੇਂਜ ਨਹੀਂ ਹੋਇਆ ਹੈਗਾ, ਕਿਉਂਕਿ ਤਸਦੀਕੀ ਕੋਈ ਕੰਮ ਦਾ ਮਿਲਿਆ ਨਹੀਂ ਹੈਗਾ। ਵਾਈਫ ਦਾ ਕਰਾਉਣਾ ਸੀਗਾ, ਉਹ ਐਮਸੀ ਦਸ ਦਿਨ ਲਾਰੇ ਲਾਈ ਗਿਆ, ਉਦੋਂ ਉਦੋਂ ਬਾਅਦ ਦੇ ਵਿੱਚ ਦਸ ਪ੍ਰਵਾਸੀਆਂ ਦੇ ਉਹ ਬਣਾ ਚੁੱਕਿਆ ਹੈਗਾ।
ਬਣਾ ਚੁੱਕਿਆ।
ਪਰ ਆਪ ਨੂੰ ਜਾ ਕੇ ਫਿਰ ਜੇ ਕਹੀਏ ਕਿ ਉਹੀ ਟੇਢੇ ਢੰਗ ਦੇ ਨਾਲ ਜਾ ਕੇ ਕਿਤੋਂ ਹੋਰ ਅਪਡੇਟ ਕਰਾ ਕੇ ਫਿਰ ਬਣ ਗਿਆ ਬਣ ਗਿਆ ਪਰ ਕਹਿਣ ਦਾ ਮਤਲਬ ਅੰਗਲੀਆਂ ਸੰਗਲੀਆਂ ਹੈਗੀਆਂ ਨੇ।
ਹੈਗੇ ਐ।
ਤੁਹਾਡੇ ਕੋਲ ਵੋਟ ਪੈਣੀ ਕਿ ਨਹੀਂ ਪੈਣੀ ਉਹਨੂੰ ਪਤਾ ਹੋਏਗਾ ਕਿ ਇਹ ਮੇਰੀ ਪਾਰਟੀ ਨੂੰ ਵੋਟ ਨਹੀਂ ਪਾਏਗਾ ਤੇ ਤੁਹਾਨੂੰ ਤੰਗ ਕਰੇਗਾ, ਤੇ ਜਿਹਨੂੰ ਨਵਾਂ ਲਾਲਚ ਦੇਗਾ ਉਹਦੇ ਕੋਲ ਵੋਟ ਲੈਣੀ ਉਹਨਾਂ ਨੇ।
ਹਾਂ,
ਆਪਣੀ ਵੋਟ ਦੇ ਲਾਲਚ ਵਿੱਚ ਆਪਣਾ ਜ਼ਮੀਰ ਵੇਚਦੇ ਨੇ ਲੋਕ। ਇਹਦੇ ਵਾਸਤੇ ਬੈਸਟ ਮੈਂ ਪੰਜਾਬ ਦੀ ਸਰਕਾਰ ਜੇ ਪ੍ਰੋਗਰਾਮ ਸੁਣੇ, ਵੈਂਡਰ ਡਿਵੈਲਪਮੈਂਟ ਪਾਲਿਸੀ ਕ੍ਰੀਏਟ ਕਰ ਦਿਓ। ਨਹੀਂ ਹੈਗੀ, ਮੈਂ ਭੇਜ ਦਿੰਦਾ, ਇਹ ਵੀ ਦੱਸਦਾ, ਮੈਂ ਰਫ ਡਰਾਫਟ ਬਣਾਇਆ ਹੋਇਆ, ਫਸਟ ਡਰਾਫਟ ਜਿਹਨੂੰ ਕਹਿੰਦੇ ਆ। ਸੈਕਿੰਡ, ਅਟੈਸਟੇਸ਼ਨ ਜਿਹੜੀ ਹੈ ਡੈਫੀਨੇਟਲੀ ਰੋਕੋ। ਸਾਰੇ ਪੰਜਾਬੀਆਂ ਅੱਗੇ ਮੇਰੀ ਅਪੀਲ ਹੈ ਕਿ ਜਿਸ ਬੰਦੇ ਨੂੰ ਤੁਸੀਂ ਨਹੀਂ ਜਾਣਦੇ, ਇਮਾਨਦਾਰ ਆਪਣਾ ਜ਼ਮੀਰ ਜਗਾਓ ਵੀ ਠੀਕ ਹੈ ਤੁਸੀਂ ਨਹੀਂ ਜਾਣਦੇ।
ਇਹ ਤਾਂ ਸਖਤਾਈ ਦੀ ਥਾਂ ਆਪਦਾ ਜ਼ਮੀਰ ਜਗਾਵੇ। ਹੂੰ
ਹੁਣ ਮੈਂ ਤੁਹਾਨੂੰ ਜਾਣਦਾ, ਤੁਹਾਡੀ ਗੁੱਡਵਿਲ ਤੇ ਤੁਹਾਡੀ ਵਾਈਫ ਨੂੰ ਮੈਂ ਅਟੈਸਟ ਕਰ ਸਕਦਾ, ਮੈਂ ਵਕੀਲ ਹਾਂ, ਮੈਂ ਕਰ ਸਕਦਾ, ਪਰ ਮੈਂ ਉਦੋਂ ਤੱਕ ਅਟੈਸਟ ਕਰਾਂ ਕਿ ਜਿਸ ਬੰਦੇ ਨੂੰ ਮੈਂ ਕੱਲ੍ਹ ਨੂੰ ਫੜ ਸਕਾਂ।
ਹੂੰ ਹੂੰ ਹੂੰ
ਜੇ ਮੈਂ ਤੁਹਾਨੂੰ ਫੜ ਹੀ ਨਹੀਂ ਸਕਦਾ ਤੇ ਮੈਂ ਤੁਹਾਨੂੰ ਕਿੱਦਾਂ ਕਰਾਂ? ਮੈਨੂੰ ਤੁਹਾਡਾ ਕੁਛ ਤੇ ਅਤਾ ਪਤਾ ਪਤਾ ਹੋਣਾ ਚਾਹੀਦਾ ਨਾ ਵੀ ਡੈਡੀ ਦਾ ਨੰਬਰ ਕੀ ਹੈ, ਭਰਾ ਦਾ ਨੰਬਰ ਕੀ ਹੈ, ਚਾਚਾ ਕਿੱਥੇ ਰਹਿੰਦਾ।
ਹੂੰ
ਕੱਲ੍ਹ ਨੂੰ ਤੁਸੀਂ ਭਾਜੋ ਤੇ ਮੈਂ ਤੇ ਜਿਹਨੇ ਅਟੈਸਟ ਕੀਤਾ ਨਾ ਉਹਨੂੰ ਜ਼ਰੂਰ ਫੜੋ, ਉਹ 'ਤੇ ਪਰਚਾ ਨਾਲ ਪਾਓ। ਤੇ ਤੀਜੀ ਚੀਜ਼, ਪੁਲਿਸ ਵੈਰੀਫਿਕੇਸ਼ਨ ਮਸਟ ਹੈ, ਇਹ ਪ੍ਰੋਪਰਲੀ ਕਰਾਓ, ਹਰ ਬੰਦੇ ਦੀ ਕਰਾਓ।
ਆਪ ਹੀ ਹਟ ਜਾਣਗੇ।
ਦੇਖੋ, ਨਜਾਇਜ਼ ਸਾਡੇ ਪੰਜਾਬੀਆਂ ਨੇ ਵੀ ਕਤਲ ਕੀਤੇ ਨੇ, ਕੋਈ ਪੰਜਾਬੀ ਦੁੱਧ ਧੋਤੇ ਨਹੀਂ ਗਏ। ਤੇ ਹਰ ਧਰਮ, ਹਰ ਸਮਾਜ, ਹਰ ਵਰਗ, ਹਰ ਜਗ੍ਹਾ ਤੇ ਹਰ ਤਰ੍ਹਾਂ ਦਾ ਬੰਦਾ ਹੈ। ਸੋ ਇਸ ਕਰਕੇ ਚੰਗੇ ਬੰਦਿਆਂ ਨੂੰ ਨੁਕਸਾਨ ਪਹੁੰਚਾਈਏ, ਇਹ ਵੀ ਗਲਤ ਹੈ। ਜਿੱਥੇ ਤੁਹਾਨੂੰ ਡਾਊਟ ਹੈ ਉੱਥੇ ਨੋ ਡਾਊਟ ਅਟੈਸਟੇਸ਼ਨ ਦੇ ਜਿਹੜੇ ਆਪਾਂ ਤਿੰਨ ਕੰਮ ਸੋਚੇ ਆ, ਈਵਨ ਭਿਖਾਰੀ ਤੱਕ ਡੰਡੀ। ਮੇਰਾ ਭਾਜੀ ਕੀ ਅਸੂਲ ਹੈ, ਮੈਂ ਚੰਡੀਗੜ੍ਹ ਜਦੋਂ ਵੀ ਘੁੰਮਦਾ, ਜਦੋਂ ਇਹ ਮੈਂ ਭਿਖਾਰੀ ਵੇਖਦਾ, ਮੈਂ ਇੱਕ ਸੌ ਬਾਰਾਂ 'ਤੇ ਫੋਨ ਕਰਦਾ। ਡਰਾਮੇਬਾਜ਼ੀ ਲਈ ਪੁਲਿਸ ਆਉਂਦੀ ਹੈ, ਮੈਂ ਚੰਡੀਗੜ੍ਹ ਦੀ ਗੱਲ ਦੱਸ ਰਿਹਾ, ਸ਼ਰੇਆਮ ਦੱਸ ਰਿਹਾ, ਡਰਾਮੇਬਾਜ਼ੀ ਲਈ ਪੁਲਿਸ ਆਉਂਦੀ ਹੈ, ਆ ਕੇ ਪਤਾ ਕੀ ਕਹੇਗੀ? ਮੈਂ ਨਾ ਇੱਕ ਦਿਨ ਫੋਨ ਕਰਕੇ ਤੇ ਮੈਂ ਸਾਈਡ ਤੇ ਨੁੱਕਰ ਤੇ ਖਲੋ ਗਿਆ, ਗੱਡੀ ਲਾਤੀ ਸਲਿੱਪ ਰੋਡ ਤੇ, ਉਹ ਉਹ ਬੰਦਾ ਭਿਖਾਰੀ ਦੇ ਖੋਲ ਖੜਾ ਹੈ, ਫੜ ਕੇ ਕਹਿੰਦਾ, ਬਾਊ ਜੀ कहाँ हो साहब आप? मैं कहा मैं तो निकल गया जी, मैंने आप आधा घंटा वहीं थोड़ी खड़े रहना कंप्लेंट करके। यार ये यहाँ तो कोई भी नहीं है। मैं कहा सच्ची कोई नहीं है? मैं कहा कोई बात नहीं, यहाँ कैमरे लगे हैं, मैं अभी एस पी को सीधा फ़ोन लगाता हूँ, पता लग जाएगा। ओ नहीं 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 नहीं, वो दूसरे बंदे ने पकड़ लिया। ਵੇਖੋ ਹਾਲ, ਪੁਲਿਸ ਵਾਲਿਆਂ ਨੇ ਕੋਈ ਰੁਪਈਆ ਦੋ ਸੌ ਲਿਆ ਹੋਣਾ, ਕਹਿੰਦਾ ਹੋਣਾ ਵੀ ਮੈਂ ਕਹਿ ਦਾਂਗਾ। ਮੈਂ ਕਿਹਾ ਮੈਨੂੰ ਇਹਦੀ ਡੀ ਡੀ ਆਰ ਕੱਟ ਕੇ ਕਾਪੀ ਚਾਹੀਦੀ ਹੈ ਕਿ ਇਹਨੂੰ ਇਹ ਅਨਆਇਡੈਂਟੀਫਾਈਡ ਬੰਦਾ ਇਹਤੇ ਭੀਖ ਮੰਗ ਰਿਹਾ ਸੀ। ਇਹ ਐਕਸੀਡੈਂਟ ਹੀ ਹੋ ਜੇ, ਤੁਸੀਂ ਗੱਡੀ ਵਾਲੇ ਦੀ ਮਾਂ ਭੈਣ ਇੱਕ ਕਰ ਦੇਣੀ ਹੈ, ਉਹ 'ਤੇ ਤੁਸੀਂ ਪਰਚਾ ਪਾ ਦੇਣਾ, ਉਹ ਆਪਣੀ ਮਰਸੀਡੀਜ਼ ਦੀ ਪੰਜਾਹ ਪੰਜਾਹ ਲੱਖ ਦੀ ਜ਼ਮਾਨਤਾਂ ਭਰਾਉਂਦਾ ਫਿਰੇਗਾ।
ਗਲਤੀ ਕਰ ਦੋਗੇ। ਹੂੰ ਹੂੰ
ਇਹਨਾਂ ਦਾ ਕੀ ਜਾਣਾ? ਇਹਨਾਂ ਨੇ ਤਾਂ ਬੇਹੋਸ਼ ਹੋ ਕੇ ਵਿਖਾ ਦੇਣਾ ਕਿ ਹਾਏ ਅਸੀਂ ਤੇ ਡਿੱਗ ਪਏ।
ਸਹੀ ਗੱਲ ਹੈ, ਕਰਦੇ ਆ ਬਹੁਤ ਥਾਵੇਂ ਹੋਇਆ।
ਉਹ ਡਰਾਮੇ ਕਰ ਦਿੰਦੇ ਆ, ਕਿ ਕਰਦੇ ਆ, ਕੁਛ ਵੀ ਨਹੀਂ ਹੋਇਆ ਹੁੰਦਾ ਤੇ ਦੰਦਲ ਪਾ ਕੇ ਲੰਮੇ ਪੈ ਜਾਂਦੇ ਆ, ਸ਼ਾਹੂਕਾਰ ਬੰਦਾ ਮਾਰਿਆ ਜਾਂਦਾ। ਜਦ ਕਿ ਬਿਨਾਂ ਜ਼ੈਬਰਾ ਕ੍ਰੋਸਿੰਗ ਤੋਂ ਜੇ ਕੋਈ ਸੜਕ ਕ੍ਰਾਸ ਕਰਦਾ ਤੇ ਕਸੂਰ ਉਹਦਾ ਹੈ, ਸਾਡਾ ਨਹੀਂ ਹੈ।
ਬਿਲਕੁਲ। ਹਾਂ
ਮੈਨੂੰ ਤਾਂ ਤੁਸੀਂ ਸੜਕ ਦਿੱਤੀ ਹੈ, ਤੁਸੀਂ ਬੈਰੀਗੇਟਿੰਗ ਕੀਤੀ ਹੈ, ਫਿਰ ਵੀ ਬੰਦਾ ਟੱਪ ਕੇ ਆਵੇ, ਮੇਰੇ 'ਚ ਵੱਜੇ, ਮੇਰਾ ਕੀ ਕਸੂਰ ਹੈ ਭਾਜੀ? ਉਲਟਾ ਮੇਰੀ ਗੱਡੀ ਦਾ ਨੁਕਸਾਨ ਭਰੇ ਜਾਂ ਸਟੇਟ ਭਰੇ।
ਹੂੰ
ਹਿੱਟ ਐਂਡ ਰਨ ਕੇਸਾਂ 'ਚ ਕਿੰਨੇ ਕੁ ਬੰਦੇ ਫੜ ਲਏ ਇਹਨਾਂ ਨੇ? ਜਵਾਨ ਮੁੰਡੇ ਮਰ ਗਏ ਗਲਤ ਕਿਸੇ ਦੀ ਡਰਾਈਵਿੰਗ ਜਾਂ ਕਿਸੇ ਦੇ ਡੰਗਰ ਨਾਲ ਮਰ ਕੇ। ਉਹ ਅੱਜ ਤੱਕ hit and run case pending ਚੱਲਦੇ ਪਏ ਨੇ, ਪੁਲਿਸ ਉਹਦਾ ਜਵਾਬ ਤੱਕ ਨਹੀਂ ਦੇ ਸਕੀ। ਸੋ ਆਪਣਾ ਜ਼ਮੀਰ ਜਗਾਉਣ ਦੀ ਲੋੜ ਹੈ ਪਹਿਲੀ ਗੱਲ, ਤੇ ਪ੍ਰੋਸੀਜਰ ਨੂੰ ਫੋਲੋ ਕਰਨ ਦੀ ਲੋੜ ਹੈ। ਲਾਅ ਤੇ ਪ੍ਰੋਸੀਜਰ ਅਵੇਲੇਬਲ ਹੈ, ਕਰਦੇ ਨਹੀਂ। ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਦੀ ਚਮਕ, ਜਿੱਡਾ ਕਿਸੇ ਨੇ ਕ੍ਰਾਈਮ ਕੀਤਾ ਹੋਵੇ ਉਨੀ ਜ਼ਿਆਦਾ ਪੈਸੇ ਲੱਗਦੇ ਨੇ। ਮੈਂ ਕਿਹਾ ਮਰਿਆਂ ਦੇ ਅਸਲਾ ਲਾਇਸੈਂਸ ਬਣੇ, ਮਹਿਕਮੇ ਚੈੱਕ ਕਰ ਲੈਣ।
ਬਿਲਕੁਲ, ਇਹ ਗੱਲ ਇਹ ਹੈ ਵੀ ਗੱਲ ਜ਼ਮੀਰ ਜਗਾਉਣ ਦੀ ਹੈ, ਕਿਉਂਕਿ ਸਿਸਟਮ ਨੇ, ਲਾਅ ਨੇ ਸਾਨੂੰ ਸਾਰਾ ਕੁਝ ਦਿੱਤਾ ਹੈ। ਸਿਰਫ ਕਿਸੇ ਦਾ ਇਸ ਕਰਕੇ ਵਿਰੋਧ ਕਰਨਾ ਕਿ ਉਹ ਪ੍ਰਵਾਸੀ ਹੈ, ਇਹ ਵੀ ਗਲਤ ਹੈ, ਪਰ ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਬਕਾਇਦਾ ਉਹਨਾਂ ਦਾ ਇੱਕ ਰਿਕਾਰਡ ਹੋਵੇ, ਇਹ ਜ਼ਮੀਰ ਸਾਡਾ ਇਜਾਜ਼ਤ ਦਿੰਦਾ ਹੈ, ਜਿਹਦਾ ਕਿ ਸ਼ਾਇਦ ਅਸੀਂ ਜ਼ਮੀਰ ਦੀ ਕਈ ਵਾਰ ਸੁਣਦੇ ਨਹੀਂ ਕਿ ਤਸਦੀਕ ਜਦੋਂ ਕਰਦੇ ਹਾਂ, ਉਹ ਪੈਸਿਆਂ ਦੇ ਆਧਾਰ ਤੇ ਤਾਂ ਭਾਵੇਂ ਹੋਵੇ, ਪਰ ਉਹ ਹੋਵੇ ਗਲਤ ਨਾ, ਕਿ ਆਖਰ ਜੇਕਰ ਕਿਸੇ ਦੇ ਤੁਸੀਂ ਕਾਗਜ਼ ਤਸਦੀਕ ਕਰਨ ਲੱਗੇ ਹੋ ਤੇ ਉਹ ਕਾਗਜ਼ਾਂ ਨੂੰ ਤੁਸੀਂ ਬਿਨਾਂ ਸੋਚੇ ਸਮਝੇ, ਬਿਨਾਂ ਜਾਣ ਪਛਾਣ ਤੋਂ ਤਸਦੀਕ ਕਰਦੇ ਹੋ, ਤਾਂ ਉਹ ਉਹਦੇ ਇੱਕ ਉਹਦੇ ਆਧਾਰ ਤੇ ਕਿੱਡੇ ਡਾਕੂਮੈਂਟ ਕ੍ਰੀਏਟ ਹੋਣੇ ਨੇ, ਅਸੀਂ ਆਪ ਨਹੀਂ ਗੇ ਸੋਚਦੇ। ਇਹ ਸਾਰੇ ਸਿਸਟਮ ਦੇ ਵਿੱਚ ਜੇ ਦੇਖੀਏ, ਬਹੁਤ ਦੁਖਦਾਈ ਘਟਨਾ ਜਿਹੜੀ ਇਹ ਸਾਹਮਣੇ ਆਈ ਹੈ। ਉਦੋਂ ਬਾਅਦ ਜੇ ਅਸੀਂ ਕਹੀਏ ਕਿ ਸਿਰਫ ਅਸੀਂ ਇਸ ਚੀਜ਼ ਕਰਕੇ ਵਿਰੋਧ ਕਰਨਾ ਸ਼ੁਰੂ ਕਰ ਦਈਏ ਹਰ ਵਾਰ ਕਿ ਪ੍ਰਵਾਸੀ ਹੈ ਤੇ ਉਹਦੇ ਖਿਲਾਫ ਚੱਲ ਪਈਏ, ਆਪਦੇ ਜ਼ਮੀਰ ਤੇ ਲੀਗਲ ਰਸਤੇ ਅਸੀਂ ਕਿਉਂ ਭੁੱਲ ਜਾਂਦੇ ਹਾਂ, ਇਹ ਵੀ ਸਾਨੂੰ ਆਪ ਨੂੰ ਸੋਚਣ ਦੀ ਲੋੜ ਹੈਗੀ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮਿਤ ਸਿੰਘ, ਰੋਜ਼ਾਨਾ Spokesman ਟੀਵੀ, ਚੰਡੀਗੜ੍ਹ।